ਰਾਜਯੋਗ ਵੀ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਹੁੰਦਾ?
100%।
ਅੱਛਾ।
ਰਾਜ ਤੁਹਾਨੂੰ ਦੱਸਿਆ ਵੀ ਰਾਜ ਵਾਸਤੂ ਤੋਂ ਬਿਨਾਂ ਰਾਜ ਨਹੀਂ ਆ ਸਕਦਾ।
ਹੂੰ।
ਮੈਂ ਤਾਂ ਕਈ ਸਰਪੰਚਾਂ ਦੇ ਘਰ ਵੀ ਜਾ ਕੇ ਵੇਖੇ ਨੇ ਵੀ ਇਹ ਫਲਾਣਾ ਹਾਰ ਗਿਆ ਤੇ ਫਲਾਣਾ ਜਿੱਤਿਆ ਕਿਉਂ, ਉਹ ਫਰਕ ਹੈ ਉਹਦੇ 'ਚ।
ਅੱਛਾ। ਹਾਂ। ਔਰ ਵਾਸਤੂ ਸ਼ਾਸਤਰ ਦਾ ਵੀ ਉੱਤੇ?
ਕਈ MLA ਦੇ ਅਸੀਂ ਦੇਖਣੇ ਆ। ਬਿਲਕੁਲ।
ਅੱਛਾ।
ਇੱਕ ਤਾਂ ਤੁਹਾਡੀ ਕੁੰਡਲੀ 'ਚ ਵੀ ਰਾਜਯੋਗ ਹੋਣਾ ਚਾਹੀਦਾ, ਤੁਹਾਡਾ ਘਰ ਵੀ ਵਾਸਤੂ ਨਾਲ ਹੋਣਾ ਚਾਹੀਦਾ, ਦੋਵੇਂ ਕੰਮ ਹੋਣੇ ਚਾਹੀਦੇ ਨੇ।
ਹੂੰ। ਹੂੰ। ਹੂੰ।
ਦੋਵਾਂ ਦੀਆਂ ਕੁੰਡਲੀਆਂ ਮਿਲਾ ਲਓ, ਦੋਵਾਂ ਦੇ ਘਰ ਨੂੰ ਕੰਪੈਰੀਜ਼ਨ ਕਰ ਲਓ, ਉਹੀ ਬੰਦਾ ਜਿੱਤੇਗਾ।
ਅੱਛਾ।
ਜੇ ਵਾਸਤੂ ਦੋਵਾਂ ਨੇ ਅਲੱਗ-ਅਲੱਗ ਵਾਸਤੂਕਾਰਾਂ ਤੋਂ ਬਣਾਇਆ, ਦੇਖੋ ਵਾਸਤੂਕਾਰਾਂ 'ਚ ਵੀ ਮਤਭੇਦ ਹੈ, ਹੋ ਸਕਦਾ ਮੇਰਾ ਕਰਨ ਦਾ ਤਰੀਕਾ ਹੋਰ ਹੋਵੇ, ਕਿਸੇ ਹੋਰ ਦਾ ਹੋਰ ਹੋਵੇ।
ਹੂੰ। ਹੂੰ।
ਸਾਨੂੰ ਜੋ ਬੈਸਟ ਲੱਗਦਾ ਸੀ ਵੀ ਉਹ ਜਿੱਤਦਾ।
ਹੂੰ।
ਤੁਹਾਨੂੰ ਹੋਰ ਇੱਕ ਇੰਪੋਰਟੈਂਟ ਰਾਜ ਦੀ ਗੱਲ ਦੱਸਾਂ।
ਜੀ।
ਤੁਸੀਂ ਰਾਜ ਭਾਗ ਬਾਰੇ ਗੱਲ ਕੀਤੀ।
ਹੂੰ।
ਜਦੋਂ ਮੈਂ ਗੁਰੂ ਜੀ ਕੋਲ ਮੇਰੇ ਕੋਲ ਪੜ੍ਹਦਾ ਸੀ, ਮੇਰੇ ਗੁਰੂ ਜੀ ਸਨ ਵੇਨੀ ਮਾਧਵ ਗੋਸਵਾਮੀ ਜੀ, ਉਹ ਹਿੰਦੀ ਦੀ ਲਾਲ ਕਿਤਾਬ ਦੇ ਫਸਟ ਰਾਈਟਰ ਸਨ।
ਹੂੰ। ਹੂੰ। ਅੱਛਾ।
ਪਹਿਲਾਂ ਹਿੰਦੀ 'ਚ ਪਹਿਲੀ ਟਰਾਂਸਲੇਟ ਉਹਨਾਂ ਨੇ ਕੀਤੀ ਸੀ, ਹਾਲਾਂਕਿ ਲਿਖੀ ਨਹੀਂ ਸੀ, ਲਿਖੀ ਸੀ ਪੰਡਿਤ ਰੂਪਚੰਦ ਜੋਸ਼ੀ ਜੀ ਨੇ।
ਅੱਛਾ ਜੀ। ਅੱਛਾ। ਠੀਕ ਹੈ ਜੀ।
ਹਾਂਜੀ, ਉਹਨਾਂ ਨੇ ਪੰਜਾਬ ਤੋਂ ਸਨ, ਉਹਨਾਂ ਨੇ ਉਰਦੂ 'ਚ ਲਿਖੀ ਸੀ ਅਤੇ ਉਰਦੂ 'ਚ ਆਮ ਜਨਤਾ ਨੂੰ ਸਮਝ ਨਹੀਂ ਸੀ ਆ ਰਹੀ, ਉਹਨਾਂ ਨੇ ਹਿੰਦੀ 'ਚ ਉਹਦੀ ਅਨੁਵਾਦ ਕੀਤਾ, ਟਰਾਂਸਲੇਸ਼ਨ ਕੀਤੀ।
ਹੂੰ। ਟਰਾਂਸਲੇਸ਼ਨ ਕੀਤੀ। ਹੂੰ।
ਉਹ ਕਹਿੰਦੇ ਹੁੰਦੇ ਸੀ, ਉਹ ਸਾਨੂੰ ਨਾ ਬਲੈਕ ਬੋਰਡ 'ਤੇ ਦੋ ਕੁੰਡਲੀਆਂ ਵਿਖਾਈਆਂ ਉਹਨਾਂ ਨੇ, ਸੇਮ ਕੁੰਡਲੀਆਂ, ਇੱਕੋ ਜਿਹੇ ਗ੍ਰਹਿ, ਇੱਕੋ ਜਿਹੇ ਡਿਗਰੀਆਂ 'ਤੇ ਬੈਠੇ, ਅਤੇ ਉਹ ਆਂਦੇ ਇਹਨਾਂ 'ਚੋਂ ਇੱਕ ਪ੍ਰਧਾਨ ਮੰਤਰੀ ਏ ਅਤੇ ਇੱਕ ਮਜ਼ਦੂਰ ਏ, ਫਰਕ ਕਿੱਥੇ ਆ ਗਿਆ?
ਹੂੰ। ਹੂੰ। ਹਾਂ। ਮਜ਼ਦੂਰ ਏ। ਹਾਂ। ਅੱਛਾ, ਇੱਕੋ ਸਮੇਂ ਜੰਮੇ, ਇੱਕੋ ਥਾਂ 'ਤੇ ਜੰਮੇ।
ਵਾਕਈ ਇੱਕੋ ਥਾਂ 'ਤੇ, ਇੱਕੋ ਸਿਟੀ ਦਾ ਜਨਮ, ਸੇਮ ਕੁੰਡਲੀ।
ਅੱਛਾ, ਠੀਕ ਹੈ ਜੀ। ਮਤਲਬ ਕੁੰਡਲੀ ਉਹਨੇ ਸੇਮ ਹੋ ਗਈ। ਅੱਛਾ।
ਸਾਨੂੰ ਕਿ ਵਾਕਈ ਕੀ ਗੱਲ ਹੈ ਜੀ, ਦੋਵਾਂ ਦੇ ਰਾਜ ਭਾਗ ਹੋਣਾ ਚਾਹੀਦਾ, ਜਾਂ ਦੋਵੇਂ ਮਜ਼ਦੂਰ ਹੋਣੇ ਚਾਹੀਦੇ ਨੇ, ਜਾਂ ਦੋਵੇਂ ਨੌਕਰੀ ਕਰਨ, ਇਹ ਫਰਕ ਕਿੱਥੇ ਆਇਆ?
ਹਾਂ। ਦੋਨੇ ਮਜ਼ਦੂਰ ਹੋਣੇ ਚਾਹੀਦੇ ਸੀ। ਹਾਂ। ਕਿੱਥੇ?
ਉਹ ਕਹਿੰਦੇ ਇੱਕ ਤਾਂ ਫਰਕ ਹੈ ਵਾਸਤੂ 'ਚ, ਦੂਜਾ ਸੰਗਤ, ਸਾਡੀ ਸੰਗਤ ਕਿਵੇਂ ਦੀ, ਸਾਡੀ ਸੰਗਤ ਬੜੇ ਮਾਇਨੇ ਰੱਖਦੀ ਹੈ।
ਹੂੰ। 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 ਜੀ।
ਤੁਹਾਡਾ ਘਰ ਵਾਸਤੂ ਵਾਲਾ ਬੜਾ ਮਾਇਨੇ ਰੱਖਦਾ।
ਮਾਇਨੇ ਰੱਖਦਾ।
ਇੱਕ ਹੋਸਪਿਟਲ 'ਚ ਵੇਖਿਆ ਦੋ ਬੱਚੇ ਇੱਕੋ ਦਿਨ ਜੰਮਦੇ ਨੇ, ਦੋਵਾਂ ਦੇ ਸਟਾਰ ਇੱਕੋ ਜਿਹੇ ਤਾਂ ਨਹੀਂ ਹੁੰਦੇ ਨੇ, ਕੁੰਡਲੀ ਬਣਾਊਗੀ ਇੱਕੋ ਜਿਹੀ ਨਿਕਲੇਗੀ।
ਹੂੰ। ਨਹੀਂ ਹੁੰਦੇ। ਹੂੰ।
ਉਹਨਾਂ ਦੇ ਘਰ ਦਾ ਵਾਸਤੂ ਅਤੇ ਉਹਨਾਂ ਦੀ ਸੰਗਤ ਇਹ ਫਰਕ ਪਾਉਂਦੀ ਹੈ।
ਹੂੰ। ਜੀ।
ਉਹ ਕੁੰਡਲੀ ਸੀ ਸਾਡੇ ਪ੍ਰਧਾਨ ਮੰਤਰੀ ਨਰਸਿਮਹਾ ਰਾਓ ਦੀ।
ਅੱਛਾ।
ਹਾਂ, ਉਹ ਨਰਸਿਮਹਾ ਰਾਓ ਦੇ ਸੀ, ਕਹਿੰਦੇ ਉਹ ਪ੍ਰਧਾਨ ਮੰਤਰੀ ਬਣ ਗਏ ਅਤੇ ਇਹ ਜਿਹੜਾ ਇਹ ਅਸ਼ੋਕਾ ਹੋਟਲ ਦਾ ਦਰਬਾਨ ਹੈ, 5 ਸਟਾਰ ਹੋਟਲ ਹੈ ਦਿੱਲੀ 'ਚ, ਉਹਦੇ ਦਰਬਾਨ ਦੀ ਕੁੰਡਲੀ ਸੀ।
ਠੀਕ ਹੈ। ਹਾਂ। ਦਰਬਾਨ ਹੈ। ਹੂੰ ਹੂੰ।
ਦੇਖੋ ਪ੍ਰਧਾਨ ਮੰਤਰੀ ਵੀ 5 ਸਟਾਰਾਂ ਦਾ ਆਨੰਦ ਲੈ ਰਿਹਾ ਸੀ, ਉਹ ਅਸ਼ੋਕਾ ਹੋਟਲ ਦਾ ਦਰਬਾਰ ਜਿਹੜਾ ਸੀ ਦਰਬਾਨ, ਉਹ ਵੀ 5 ਸਟਾਰ ਦੇ ਵਿੱਚ ਕੰਮ ਕਰ ਰਿਹਾ ਸੀ।
ਜੀ। ਹਾਂ, ਕੰਮ ਰਾਜਯੋਗ 'ਚ ਹੀ ਕਰ ਰਹੇ ਸੀ।
ਉਹਦੇ ਚਾਰ ਚੁਫੇਰੇ ਵੀ ਗੱਡੀਆਂ ਘੁੰਮਦੀਆਂ ਸੀ, ਉਹਦੇ ਚਾਰ ਚੁਫੇਰੇ ਵੀ ਗੱਡੀਆਂ ਘੁੰਮਦੀਆਂ ਸੀ।
ਹਾਂ, ਉਹਦੇ ਘੁੰਮਦੀਆਂ ਸੀ।
ਉਹ ਵੀ VIP ਲੋਕਾਂ 'ਚ ਰਹਿੰਦਾ ਸੀ, ਉਹ ਵੀ VIP ਲੋਕਾਂ 'ਚ ਰਹਿੰਦਾ ਸੀ।
ਹਾਂ।
ਫਰਕ ਉਹਦੇ ਘਰ ਦੇ ਵਾਸਤੂ ਦਾ ਅਤੇ ਉਹਦੀ ਸੰਗਤ ਦਾ ਫਰਕ ਪੈ ਗਿਆ।
ਵਾਹ। ਮਤਲਬ ਜੇ ਉਹ ਠੀਕ ਹੁੰਦਾ ਉਹ ਚੀਜ਼ ਤੇ ਪ੍ਰਧਾਨ ਮੰਤਰੀ ਤੋਂ ਵੀ ਬੈਠਾ ਹੋਣਾ ਸੀ।
ਪ੍ਰਧਾਨ ਮੰਤਰੀ ਨਾਲ ਬਹਿੰਦਾ ਤਾਂ ਕੋਈ ਮੰਤਰੀ ਤਾਂ ਜ਼ਰੂਰ ਬਣਦਾ, ਪ੍ਰਧਾਨ ਮੰਤਰੀ ਤਾਂ ਇੱਕ ਹੀ ਬਣਨਾ, ਪਰ ਮੰਤਰੀ ਜ਼ਰੂਰ ਬਣਦਾ ਕੋਈ।
ਅੱਛਾ ਜੀ। ਹਾਂ ਹਾਂ ਹਾਂ। ਹੂੰ। ਮਤਲਬ ਇਹ ਚੀਜ਼ਾਂ ਪਹਿਲਾਂ ਫਿਕਸ ਨੇ।
ਫਿਕਸ ਨੇ।
ਮੇਰੇ ਬਾਰੇ ਦੱਸੋ ਫਿਰ।
ਤੁਸੀਂ ਦੱਸੋ ਸਾਰੇ ਹੋਸਪਿਟਲ ਨੇ ਇੱਕੋ ਦਿਨ ਇੱਕੋ ਟਾਈਮ 'ਤੇ ਬੱਚੇ ਪੈਦਾ ਹੁੰਦੇ ਨੇ, ਸਾਰਿਆਂ ਦੇ ਸਟਾਰ ਅਲੱਗ-ਅਲੱਗ ਕਿਉਂ ਹੁੰਦੇ ਨੇ?
ਹੂੰ। ਹੂੰ। ਹੂੰ।
ਸਾਰਿਆਂ ਨੂੰ ਇੱਕੋ ਜਿਹੇ ਰੋਗ ਕਿਉਂ ਨਹੀਂ ਲੱਗਦੇ ਸਾਰੇ?
ਤੁਸੀਂ ਦੱਸ ਸਕਦੇ ਹੋ ਸਾਰਾ ਕੁਛ ਕੀ ਕੰਮ ਕਰਨਾ ਮੈਂ?
ਹਾਂ ਬਿਲਕੁਲ ਦੱਸ। ਤੁਸੀਂ ਪਿਛਲੇ 4 ਸਾਲਾਂ ਦਾ ਕੰਪੈਰੀਜ਼ਨ 6 ਮਹੀਨਿਆਂ 'ਚ ਕਰ ਲਿਆ ਜੀ।
ਅੱਛਾ ਜੀ।
ਹਾਂ,
ਠੀਕ ਹੈ।
ਹੋਰ ਦੱਸੋ,
ਇੰਨਾ ਇਫੈਕਟ ਕਰਦਾ ਬਸ ਤਾਂ।
ਇੰਨਾ ਫਰਕ ਇਫੈਕਟ ਕਰਦਾ।
ਪੈਸਾ, ਸਿਹਤ ਤੇ ਹੂੰ।
ਪੈਸਾ, ਸਿਹਤ, ਪੈਸਾ, ਸਿਹਤ, ਤੁਹਾਡਾ ਨੇਮ ਫੇਮ ਸਾਰਾ ਕੰਮ ਕਰੇਗਾ।
ਹੂੰ। ਹੁਣ ਮੈਨੂੰ ਇਹ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਵਾਸਤੇ ਵੀ ਜਿਹੜਾ ਜ਼ਰੂਰੀ ਹੈ ਨਾ, ਉਹਨਾਂ ਲਈ ਖਾਸ ਕਰ ਬੰਦੇ ਲਈ ਸਭ ਤੋਂ ਜ਼ਰੂਰੀ ਮੈਂ ਸਿਹਤ ਹੀ ਗਿਣਦਾ ਜੀ, ਪੈਸਾ ਸੈਕੰਡਰੀ ਹੈ ਜੇ ਤੁਹਾਡੀ ਸਿਹਤ ਸਹੀ ਆ, ਹੈ ਨਾ ਜੀ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਸਿਹਤ ਵਾਸਤੇ ਸਾਨੂੰ ਦੱਸੋ ਵੀ ਘਰ ਦੇ ਵਿੱਚ ਕੀ ਬਦਲਾਅ ਕਰੀਏ ਵੀ ਸਾਡੀ ਸਿਹਤ ਐਨ ਫਿੱਟ ਰਹੇ।
ਇਹ ਟੈਂਪਰੇਰੀ ਤੇ ਕੀਤਾ ਜਾ ਸਕਦਾ ਹੈ, ਪਰਮਾਨੈਂਟ ਕਰਨ ਵਾਸਤੇ ਵਿਜ਼ਿਟ ਕਰਨਾ ਪੈਂਦਾ ਹੈ।
ਹਾਂਜੀ। ਤੁਹਾਨੂੰ ਵਿਜ਼ਿਟ ਕਰਨਾ ਪਊਗਾ। ਜੀ।
ਕਾਰਨ ਕੀ ਹੈ, ਅਸੀਂ ਆਪਣੇ ਆਪ ਨੂੰ ਸਿਆਣਾ ਸਮਝਦੇ ਹਾਂ।
ਹਾਂ।
ਇਨਸਾਨ ਆਪਣੇ ਆਪ ਨੂੰ ਆਪੇ ਹੀ ਆਪਣੇ ਮੂੰਹ ਆਪੇ ਹੀ ਮੀਆਂ ਮਿੱਠੂ ਬਣਿਆ ਵੀ ਮੈਂ ਹੀ ਸਭ ਤੋਂ ਸਿਆਣਾ, ਜਦ ਕਿ ਹੈ ਨਹੀਂ।
ਜੀ। ਹੂੰ। ਜੀ।
84 ਲੱਖ ਯੋਨੀ ਦੁਨੀਆ 'ਤੇ ਦੱਸੀ ਜਾਂਦੀ ਗ੍ਰੰਥਾਂ ਮੁਤਾਬਕ, ਆਪਾਂ ਤਾਂ ਨਾਮ ਨਹੀਂ ਜਾਣਦੇ 84 ਲੱਖ ਦੇ।
ਹੂੰ। ਨਹੀਂ ਜਾਣਦੇ ਜੀ।
ਅਤੇ 84 ਲੱਖ ਯੋਨੀ ਚੋਂ ਸਿਰਫ ਇਨਸਾਨ ਹੀ ਹੈ ਜਿਹੜਾ ਕੈਮੀਕਲ ਦੇ ਸੈੱਲ 'ਚ ਰਹਿ ਰਿਹਾ।
ਹੂੰ। ਅੱਛਾ।
ਕੋਈ ਜਾਨਵਰ ਰਹਿ ਰਿਹਾ
ਕੈਮੀਕਲ ਮੀਨਸ ਘਰ?
ਸੀਮਟ ਦੇ ਮਕਾਨ 'ਚ?
ਅੱਛਾ, ਠੀਕ ਹੈ।
ਸੀਮਟ ਕੈਮੀਕਲ ਹੈ।
ਠੀਕ ਆ। ਆਪਾਂ ਮਕਾਨ 'ਚ ਬੈਠੇ ਹਾਂ, ਮੈਂ ਇਹ ਵੀ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਵੀ ਇਹ ਬਹੁਤ ਮਤਲਬ ਤੁਸੀਂ ਕ੍ਰੀਏਟ ਕੀਤਾ ਨਾ ਨਵੀਂ ਯੂਨੀਕ ਜਿਹਾ ਕੀਤਾ ਕਨਸੈਪਟ, ਹੈ ਨਾ।
ਹਾਂ ਹਾਂ, ਯੂਨੀਕ ਹੈ, ਬਿਲਕੁਲ ਯੂਨੀਕ ਹੈ।
ਵੈਸੇ ਤੁਹਾਡੇ ਕੋਲੇ ਮੈਂ ਪ੍ਰੋਪਰਟੀਆਂ ਵੀ ਤੁਹਾਡੀਆਂ ਦੇਖੀਆਂ, ਬਹੁਤ ਤੁਸੀਂ ਠੀਕ ਠਾਕ ਘਰਾਣੇ ਤੋਂ ਹੈ ਨਾ, ਵਧੀਆ ਪ੍ਰੋਪਰਟੀਆਂ ਤੁਹਾਡੇ ਕੋਲੇ, ਵਧੀਆ ਸ਼ਹਿਰ ਦੇ ਵਿੱਚ ਤੁਸੀਂ ਰਹਿ ਰਹੇ ਹੋ।
ਹੂੰ ਹੂੰ ਹੂੰ
ਪਰ ਫਿਰ ਹਾਂਜੀ, ਫਿਰ ਵੀ ਤੁਸੀਂ ਇਹ ਮਕਾਨ ਆ ਜਿਹੜਾ ਬਣਾਇਆ ਹੋਇਆ ਇੱਕ ਯੂਨੀਕ ਜਿਹਾ ਕਨਸੈਪਟ ਲੈ ਕੇ, ਜਦੋਂ ਮੇਰੇ ਐਂਟਰ ਹੋਇਆ ਨਾ ਵੀ ਮੈਨੂੰ ਐਂ ਲੱਗਿਆ ਵੀ ਬਸ ਸ਼ਾਂਤੀ ਜੀ, ਐਨਰਜੀ ਬਦਲੇਗੀ।
ਹਾਂ, ਪਰਮਾਤਮਾ ਦੀ ਬੜੀ ਕਿਰਪਾ ਹੈ ਜੀ। ਹਾਂ, ਇੱਥੇ ਆਉਂਦਾ ਐਨਰਜੀ ਬਦਲ ਜਾਏਗੀ ਤੁਹਾਡੀ।
ਕੀ ਕਾਰਨ ਹੈ ਜੀ ਇਹ ਮਕਾਨ ਇੰਨਾ ਖਾਸ ਕਿਉਂ ਆ?
ਇਹ ਮਕਾਨ ਆਪਾਂ ਸਪੈਸ਼ਲ ਬਣਾਇਆ ਅਤੇ ਪ੍ਰੋਫੈਸ਼ਨਲ ਬਣਾਉਂਦੇ ਤਾਂ ਆਪਾਂ ਸ਼ਹਿਰ 'ਚ ਬਣਾਉਂਦੇ, ਆਪਣਾ ਘਰ ਸ਼ਹਿਰ 'ਚ ਐਵੇਂ ਬਣਾਉਂਦੇ।
ਜੀ। ਜੀ। ਹਾਂ।
ਅਸੀਂ ਜਾਚ ਸਿੱਖ ਰਹੇ ਹਾਂ ਬਣਾਉਣ ਦੀ। ਇਹ ਪਹਿਲਾਂ ਸੈਂਪਲ, ਜਿਵੇਂ ਕੋਈ ਕੋਠੀਆਂ ਬਣਾ ਤੋਂ ਬਾਅਦ ਸੈਂਪਲ ਵਿਲਾ ਬਣਾਉਂਦੇ ਨੇ, ਇਹ ਸੈਂਪਲ ਅਸੀਂ ਬਣਾਇਆ।
ਜੀ। ਹਾਂਜੀ। ਠੀਕ ਹੈ।
ਇਹ ਬਣਾਇਆ ਵੀ ਅਸੀਂ ਠੀਕ ਕਿਵੇਂ ਰਹੀਏ ਬਿਮਾਰੀਆਂ ਤੋਂ ਵਿਦਆਊਟ ਮੈਡੀਸਨ, ਦਵਾਈਆਂ ਕੋਈ ਇਲਾਜ ਨਹੀਂ।
ਹੂੰ। ਹੂੰ। ਜੀ।
ਤੁਸੀਂ ਦੇਖੋ ਜਿੰਨੇ ਮਰੀਜ਼ ਵਧੀ ਜਾਂਦੇ ਉਨੇ ਹੋਸਪਿਟਲ ਵਧੀ ਜਾਂਦੇ, ਜਿੰਨੇ ਹੋਸਪਿਟਲ ਵਧੀ ਜਾਂਦੇ ਮਰੀਜ਼ ਵਧੀ ਜਾਂਦੇ ਨੇ। ਇਹ ਕੋਈ ਸੋਲੂਸ਼ਨ ਨਹੀਂ।
ਹੂੰ।
ਸੋਲੂਸ਼ਨ ਇਹ ਅਸੀਂ ਐਵੇਂ ਦਾ ਮਕਾਨ ਬਣਾਈਏ ਹੋਸਪਿਟਲ ਰਵੇ ਕਿਉਂ?
ਹੂੰ।
ਹਾਲਾਂਕਿ ਥੋੜ੍ਹੀ ਬਹੁਤ ਢਿੱਡ ਪੀੜ, ਸਿਰ ਪੀੜ, ਮਾੜੀਆਂ ਮੋਟੀਆਂ ਬਿਮਾਰੀਆਂ ਤਾਂ ਚਲੋ ਹੁੰਦੀਆਂ ਨੇ, ਪਰ ਮੇਜਰ ਪ੍ਰੋਬਲਮ ਤਾਂ ਨਾ ਨਾ ਹੋਵੇ।
ਹੂੰ। ਹੂੰ।
ਪਹਿਲਾਂ ਬਾਈਪਾਸ ਸਰਜਰੀ ਕਿੰਨਿਆਂ ਕੁ ਨੂੰ ਹੁੰਦੀ ਸੀ, ਹਾਰਟ ਦਾ ਸਟੰਟ ਕਿੰਨਿਆਂ ਕੁ ਨੂੰ ਪੈਂਦਾ ਸੀ, ਕੈਂਸਰ ਕਿੰਨਿਆਂ ਕੁ ਨੂੰ ਹੁੰਦਾ ਸੀ, ਸ਼ੂਗਰ ਕਿੰਨਿਆਂ ਕੁ ਨੂੰ ਹੁੰਦੀ ਸੀ।
ਹੂੰ। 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 ਹੂੰ।
ਹੁਣ ਹੀ ਸਾਰੇ ਰੋਗ ਕਿਉਂ ਆ ਰਹੇ ਨੇ?
ਕਿਉਂ ਆ ਰਹੇ ਨੇ?
ਹਰ ਚੌਥਾ ਬੰਦਾ BP ਦਾ ਮਰੀਜ਼ ਹੈ, ਹਰ ਚੌਥਾ ਬੰਦਾ ਡਿਪਰੈਸ਼ਨ ਦਾ ਮਰੀਜ਼ ਹੈ।
ਹੂੰ।
ਇਹ ਕਿਉਂ ਹੋ ਰਿਹਾ?
ਹੂੰ। ਹੂੰ।
ਮੈਂ ਦਾਅਵਾ ਕਰਨਾ ਐਵੇਂ ਦਾ ਮਕਾਨ ਬਣਾਉਣ ਨਾਲ 99% ਲੋਕਾਂ ਦੇ ਰੋਗ ਠੀਕ ਹੋ ਜਾਣਗੇ।
ਅੱਛਾ ਜੀ।
100% 'ਤੇ ਦੇਖੋ ਅਸੀਂ ਕੋਈ ਰੱਬ ਨਹੀਂ ਗੇ, ਇਨਸਾਨ ਹਾਂ, ਕੋਸ਼ਿਸ਼ ਕਰ ਰਹੇ ਹਾਂ, ਸਿੱਖ ਰਹੇ ਹਾਂ, ਸਟੂਡੈਂਟ ਅਸੀਂ, ਮਾਸਟਰ ਨਹੀਂ।
ਜੀ। ਜੀ। ਹੂੰ। ਬਿਲਕੁਲ। ਹੂੰ। ਸਾਨੂੰ ਇਸ ਮਕਾਨ ਬਾਰੇ।
ਪਰ 99 ਜਿਹੜੇ ਰੋਗਾਂ ਦਾ ਤੁਹਾਨੂੰ ਨਾਮ ਲਿਆ, ਇਹ ਰੋਗ ਲੱਗਣਗੇ ਹੀ ਨਹੀਂ।
ਹਾਂਜੀ। ਅੱਛਾ।
ਤੁਸੀਂ ਵੇਖਿਆ ਇੱਥੇ ਹੁਣ 50 ਡਿਗਰੀ ਦੀ ਗਰਮੀ ਸੀ ਗਰਮੀਆਂ 'ਚ, ਅਸੀਂ ਇੱਥੇ ਬਿਨਾਂ ਪੱਖੇ ਤੋਂ, ਬਿਨਾਂ ਕੂਲਰ, ਪੱਖਾ ਤਾਂ ਚਲਾਈਦਾ ਸੀ ਮੱਖੀਆਂ ਵਗੈਰਾ ਕਰਕੇ, ਅਤੇ ਕੂਲਰ ਅਤੇ ਏਸੀ ਤੋਂ ਬਿਨਾਂ ਸੌਂਦੇ ਰਹੇ 50 ਡਿਗਰੀ, ਸਾਨੂੰ ਪਸੀਨਾ ਨਹੀਂ ਸੀ ਆਉਂਦਾ।
ਬਾਹਰ ਹੈਗੀ ਹਾਂ। ਹੂੰ।
ਇੱਥੇ
ਹੂੰ। ਖਾਸ ਕਰ ਤੁਸੀਂ ਸ਼ਹਿਰ ਦੇ ਵਿੱਚ ਰਹਿੰਦੇ ਹੋ ਹੁਣ ਵੀ।
ਸ਼ਹਿਰ 'ਚ ਰਹਿੰਦੇ ਹਾਂ, ਪਰ ਜਦੋਂ ਅਸੀਂ ਰੈਸਟ ਕਰਨਾ ਹੁੰਦਾ, ਕੋਈ ਆਪਣਾ ਰਿਲੈਕਸ ਰਹਿਣਾ, ਤਾਂ ਅਸੀਂ ਆਪਣੇ ਫਾਰਮ 'ਤੇ ਆ ਜਾਂਦੇ ਹਾਂ।
ਹਾਂ। ਹੂੰ। ਹਾਂ।
ਅਤੇ ਇੱਥੇ ਤੁਸੀਂ ਦੀਵਾਰਾਂ ਨੂੰ ਹੱਥ ਲਾ ਕੇ ਵੇਖੋ, ਬਿਲਕੁਲ ਠੰਡੀਆਂ ਦੀਵਾਰਾਂ ਦਿਖਣਗੀਆਂ ਤੁਹਾਨੂੰ।
ਹੂੰ। ਠੰਡੀਆਂ ਨੇ ਬਿਲਕੁਲ ਹਾਂ।
ਇਹ ਤਪਦੇ ਨਹੀਂ ਮਕਾਨ।
ਤੇ ਇਹ ਆਪਾਂ ਡਿਟੇਲ ਦੇ ਵਿੱਚ ਇੱਕ ਪੂਰੀ ਵੀਡੀਓ ਕਰਾਂਗੇ, ਤੁਸੀਂ ਦੱਸੋਗੇ ਸਾਰੇ ਬਾਰੇ ਵੀ ਕੀ ਕੀ ਖਾਸ ਹੈ ਇਹਦੇ ਵਿੱਚ।
ਇਹਦੇ 'ਚ ਬਹੁਤ ਯੂਨੀਕ ਪ੍ਰੋਡਕਟ ਲਾਏ ਨੇ ਅਸੀਂ ਕਈ।
ਹਾਂਜੀ, ਇਹ ਆਪਾਂ ਸਾਰੀ ਵੀਡੀਓ ਫੁੱਲ ਬਣਾਵਾਂਗੇ ਇਹਦੇ ਤੇ।
ਇਹ 'ਚ ਅਸੀਂ ਸੀਮੈਂਟ ਨਹੀਂ ਲਾਇਆ, ਗਾਰੇ ਦੀ ਚਿਣਾਈ ਕੀਤੀ, ਇੱਟਾਂ ਦਾ ਬਣਾਇਆ ਮਕਾਨ, ਪੱਕੀਆਂ ਇੱਟਾਂ ਦਾ ਭੱਠੇ ਤੋਂ, ਅਤੇ ਗਾਰੇ ਦੀ ਚਿਣਾਈ ਕੀਤੀ।
ਹੂੰ। ਹੂੰ। ਠੀਕ ਹੈ ਜੀ।
ਸਾਨੂੰ ਪਤਾ ਸੀਮੈਂਟ ਨਾਲੋਂ ਗਾਰੇ ਦੀ ਮਿਆਦ ਜ਼ਿਆਦਾ, ਇਹਦੇ ਭੇਡਾਂ ਚਾਲ ਇੱਕ ਚੱਲ ਪਿਆ ਸੀਮੈਂਟ ਦਾ ਕਰੇਜ਼, ਸੀਮੈਂਟ ਦੀ ਉਨੀ ਮਿਆਦ ਨਹੀਂ ਹੈਗੀ।
ਹੂੰ। ਜੀ। ਜੀ।
ਅਤੇ ਕਈ ਤਰ੍ਹਾਂ ਦੀ ਮਿੱਟੀ ਮਿਕਸ ਕੀਤੀ ਅਸੀਂ, ਇਹ ਕੋਈ ਇੱਕ ਤਰ੍ਹਾਂ ਦੀ ਮਿੱਟੀ ਨਹੀਂ ਗੀ।
ਹੂੰ। ਹੂੰ।
ਕਈ ਇਹਦੇ 'ਚ ਜੜੀਆਂ ਬੂਟੀਆਂ ਅਸੀਂ ਪਾਈਆਂ ਜਿਹੜੀਆਂ ਅੱਜ ਤੱਕ ਵਿਸ਼ਵ 'ਚ ਕਿਸੇ ਨਹੀਂ ਪਾਈਆਂ।
ਹੂੰ। ਜੀ।
ਅਤੇ ਉਹ ਤੁਹਾਨੂੰ ਆਪਣੇ ਆਪ ਤੁਸੀਂ ਸੁਗੰਧ ਵੀ ਮਹਿਸੂਸ ਹੋ ਰਹੀ ਹੋਏਗੀ।
ਹੂੰ, ਸੁਗੰਧ ਆ ਰਹੀ ਹੈ।
ਦੁਨੀਆ ਦਾ ਸਭ ਤੋਂ ਮਹਿੰਗਾ ਇੱਤਰ ਹੈ ਜਿਹੜਾ, ਉਹ ਮਿੱਟੀ ਦਾ ਹੈ।
ਜੀ।
ਕੇਸਰ ਤੋਂ ਵੀ ਮਹਿੰਗਾ,
ਹੂੰ।
ਤੁਸੀਂ ਚੰਦਨ ਤੋਂ ਵੀ ਮਹਿੰਗਾ, ਗੁਲਾਬ ਤੋਂ ਮਹਿੰਗਾ, ਕੋਈ ਵੀ ਇੱਤਰ ਦਾ ਨਾਮ ਲੈ ਲਓ ਅਤੇ ਉਹ ਸਾਰੇ ਇੱਤਰਾਂ ਤੋਂ ਮਹਿੰਗਾ ਮਿੱਟੀ ਦਾ ਇੱਤਰ ਹੈ।
ਹੂੰ। ਠੀਕ ਹੈ ਜੀ।
ਹਾਲਾਂਕਿ ਆਪਣਾ ਬ੍ਰਾਂਡ ਰੱਖਣ ਵਾਸਤੇ ਕਈਆਂ ਨੇ ਉਸ ਤੋਂ ਵੀ ਉੱਚੇ ਰੇਟ ਰੱਖ ਦਿੱਤੇ ਨੇ, ਕਿਉਂਕਿ ਸੇਲ ਜ਼ਿਆਦਾ ਮਿੱਟੀ ਦੇ, ਸੇਲ ਘੱਟ ਹੈ।
ਹੂੰ। ਹੂੰ।
ਪਰ ਮੈਨੂਫੈਕਚਰਿੰਗ ਜੇ ਵੇਖਾਂਗੇ ਸਾਨੂੰ ਪਤਾ ਹੈ, ਉਹ ਅੱਜ ਕੱਲ੍ਹ ਕਈ ਬ੍ਰਾਂਡਾਂ ਨੇ ਵੈਸੇ ਨੇਮ ਰੱਖ ਦਿੱਤੇ, ਪਰ ਮਿੱਟੀ ਦੇ ਇੱਤਰ ਤੋਂ ਵਧੀਆ ਅਤੇ ਮਹਿੰਗਾ ਇੱਤਰ ਕੋਈ ਨਹੀਂ।
ਹੂੰ। ਹੂੰ। ਕੋਈ ਨਹੀਂ।
ਇੱਥੇ ਮਿੱਟੀ ਦੇ ਇੱਤਰ ਦੀ ਤੁਹਾਨੂੰ ਖੁਸ਼ਬੂ ਆ ਰਹੀ ਸਾਰੇ ਦੀ।
ਹੂੰ।
ਸਾਡੇ ਮਕਾਨ 'ਚ ਜਿਹੜਾ ਹਾਈ BP ਰਹਿੰਦਾ, ਲੋ BP ਰਹਿੰਦਾ, ਡਿਪਰੈਸ਼ਨ ਰਹਿੰਦਾ, ਮਾਈਗ੍ਰੇਨ ਰਹਿੰਦੀ, ਇੱਥੇ ਆ ਕੇ ਰਿਲੈਕਸ ਨਾ ਹੋਵੇ ਤਾਂ ਆਪਣੀ ਸ਼ਰਤ 'ਤੇ।
ਹੂੰ। ਹੂੰ। ਅੱਛਾ ਜੀ, ਇੱਕ ਵੱਡੀ ਗੱਲ ਸੈਫੋਕੇਸ਼ਨ ਜਮੀ ਨਹੀਂ ਇੱਥੇ।
ਦੂਜੀ ਗੱਲ, ਕਈ ਲੋਕ ਹੀਲਿੰਗ ਕਰਾਉਣ ਜਾਂਦੇ ਨੇ, ਔਰਾ ਡਿਸਟਰਬ ਹੋ ਜਾਂਦਾ, ਤੁਹਾਡਾ ਆਭਾ ਮੰਡਲ, ਸਾਡੀ ਫਰੀਕੁਐਂਸੀ ਪਾਵਰ ਹੈ, ਉਹ ਡਿਸਟਰਬ ਹੋ ਜਾਂਦੀ ਹੈ, ਅਤੇ ਉਹ ਲੋਕ ਹੀਲਿੰਗ ਕਰਾਉਣ ਜਾਂਦੇ ਨੇ, ਹੀਲਿੰਗ ਨਾਲ ਉਹ ਮਿਊਜ਼ਿਕ ਥੈਰੇਪੀ ਵਗੈਰਾ ਕਰਦੇ ਨੇ, ਉਹ ਠੀਕ ਹੋ ਜਾਂਦੇ ਆ।
ਹੂੰ। ਹਾਂਜੀ। ਹੂੰ। ਠੀਕ ਹੋ ਜਾਂਦੀ ਹੈ।
ਅਤੇ ਸਾਡਾ ਇਹ ਆਪਣਾ ਫਾਰਮ ਹਾਊਸ ਐਵੇਂ ਦਾ ਹੈ, ਅਤੇ ਸਿਰਫ ਆ ਕੇ ਸੌਣਾ ਹੀ ਹੈ।
ਹੂੰ।
ਜਿਹੜਾ ਮਰਜ਼ੀ ਮਿਊਜ਼ਿਕ ਲਾਓ, ਸੌਂ ਜਾਓ, ਉੱਠ ਜਾਓ, ਪ੍ਰਸ਼ਾਦਾ ਪਾਣੀ ਛਕੋ, ਚਾਹ ਪੀਓ, ਆਪਣੀ ਮਸਤੀ ਨਾਲ ਰਹੋ।
ਹੂੰ।
ਅੱਜ ਰਹੋ, ਰਾਤ ਸੌਂ ਜਾਓ, ਸਵੇਰੇ ਉੱਠ ਤੁਹਾਡਾ ਸਾਰਾ ਕੁਛ ਕਲੀਨ, ਪੂਰਾ ਔਰਾ ਕਲੀਨ।
ਅੱਛਾ। ਠੀਕ ਹੈ ਜੀ।
ਹਾਂ, ਅੱਜ ਕੱਲ੍ਹ ਤਾਂ ਮਸ਼ੀਨਾਂ ਆ ਗਈਆਂ, ਔਰਾ ਜਾਂਚਣ ਵਾਲੀਆਂ ਮਸ਼ੀਨਾਂ ਆ ਗਈਆਂ, ਮਸ਼ੀਨਾਂ ਲਾ ਕੇ ਚੈੱਕ ਕਰ ਲਓ।
ਹੂੰ। ਤੇ ਇੱਕ ਤੁਸੀਂ ਕੁੰਡੇ ਜਿਹੜੇ ਉਹ ਲਵਾਏ ਹੋਏ ਨੇ ਜੀ, ਹੈ ਨਾ, ਦੂਜੇ ਪਿੱਤਲ ਦੇ ਲਾਏ ਹੋਏ ਨੇ, ਹਾਂ।
ਇਹ ਸਾਰੇ ਅਸੀਂ ਪਿੱਤਲ ਦੇ ਲਾਏ ਨੇ। ਪਿੱਤਲ ਦਾ ਕਾਰਨ ਇਹ ਆ, ਹੁਣ ਜਦੋਂ ਕਰੋਨਾ ਆਇਆ, ਉਹ ਕਹਿੰਦੇ ਸੀ ਵਾਰ-ਵਾਰ ਹੱਥ ਧੋ, ਵਾਰ-ਵਾਰ ਹੱਥ ਧੋ।
ਹੂੰ।
ਕਿਉਂ?
ਹੂੰ।
ਕਿਉਂਕਿ ਸਾਰਿਆਂ ਦੇ ਘਰਾਂ 'ਚ ਅਲਮੂਨੀਅਮ ਜਾਂ ਸਟੀਲ ਦੇ ਕੁੰਡੇ ਲੱਗੇ ਨੇ।
ਹੂੰ।
ਹੱਥ ਖੋਲ੍ਹਨੇ ਆ, ਉਹ ਜਿਹੜੇ ਸਾਡੇ ਗਲਤ ਬੈਕਟੀਰੀਆ ਨੇ, ਉਹ 72 ਘੰਟੇ ਤੱਕ ਸਟੀਲ 'ਤੇ ਨਹੀਂ ਮਰਦੇ।
ਹੂੰ। ਨਹੀਂ ਮਰਦੇ।
ਸਾਨੂੰ ਦਿਖਦੇ ਨਹੀਂ, ਪਰ 72 ਘੰਟੇ ਤੱਕ ਨਹੀਂ ਮਰਦੇ।
ਹੂੰ।
ਮੈਂ ਸੋਚਿਆ ਜਿਹੜੇ ਪੁਰਾਣੇ ਬਜ਼ੁਰਗ ਸਨ, ਉਹ ਖੁੰਡਾ ਰੱਖਦੇ ਸੀ, ਖੁੰਡੇ 'ਤੇ ਉਹ ਪਿੱਤਲ ਦੀਆਂ ਮੇਖਾਂ ਲੱਗੀਆਂ ਹੁੰਦੀਆਂ ਸਨ।
ਹੂੰ। ਹੂੰ।
ਕਿਉਂ ਲੱਗੀਆਂ ਹੁੰਦੀਆਂ ਸੀ? ਕਿਤੇ ਪਾਣੀ ਨਹੀਂ ਗਾ ਧੋਣ ਲਈ ਜਾਂ ਰੇਤੇ ਨਾਲ ਹੱਥ ਧੋ ਲਏ, ਮਾਂਜ ਲਏ ਜਾਂ ਕੁਛ ਵੀ ਹੈ, ਉਹ ਪਿੱਤਲ ਦੇ ਉੱਤੇ ਬੈਕਟੀਰੀਆ ਇੱਕ ਮਿੰਟ ਤੋਂ ਉੱਤੇ ਰਹਿੰਦਾ ਹੀ ਨਹੀਂ, ਕਈ ਤਾਂ ਅੱਧੇ ਮਿੰਟ 'ਚ ਮਰ ਜਾਂਦੇ ਨੇ।
ਹੂੰ। ਅੱਛਾ ਜੀ, ਠੀਕ ਹੈ।
ਹਾਂਜੀ। ਅਤੇ ਪੁਰਾਣੇ ਰਾਜੇ ਮਹਾਰਾਜੇ ਦੇ ਕਿਲ੍ਹਿਆਂ 'ਤੇ ਰਿਸਰਚ ਕੀਤੀ ਜਦੋਂ ਮੈਂ 100 ਤੋਂ ਵੱਧ ਕਿਲ੍ਹਿਆਂ 'ਤੇ ਮਹਿਲਾਂ 'ਤੇ ਰਿਸਰਚ ਕਰ ਚੁੱਕਿਆ ਜੀ।
ਅੱਛਾ ਜੀ।
ਤੁਹਾਨੂੰ ਇੰਡੀਆ 'ਚ ਹੋਰ ਕੋਈ ਨਹੀਂ ਮਿਲੇਗਾ ਜਿਹਨੇ 100 ਤੋਂ ਵੱਧ ਕਿਲ੍ਹਿਆਂ ਮਹਿਲਾਂ 'ਤੇ ਰਿਸਰਚ ਕੀਤੀ ਹੋਵੇ।
ਅੱਛਾ, ਠੀਕ ਹੈ।
ਹਾਂਜੀ, ਇਕਲੌਤੇ ਬੰਦੇ ਹਾਂ ਆਪਾਂ।
ਤੇ ਮੈਨੂੰ ਫਿਰ ਕਿਲ੍ਹਿਆਂ ਬਾਰੇ ਖਾਸ ਜਾਣਕਾਰੀ ਦਿਓ ਵੀ ਸਭ ਤੋਂ ਬੇਤੁਕਾ ਕਿਲ੍ਹਾ ਕਿਹੜਾ ਬਣਿਆ ਹੋਵੇ ਜਿਹੜਾ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਨਹੀਂ ਬਣਿਆ।
ਅਜੇ ਤੁਹਾਨੂੰ ਵਿੱਚ ਗੱਲ ਰਹਿ ਗਈ ਦੱਸਣਾ ਵੀ ਉਹ ਪਿੱਤਲ ਦੇ ਦਰਵਾਜ਼ਿਆਂ 'ਤੇ ਪਿੱਤਲ ਦਾ ਕੀ ਮਤਲਬ ਸੀ?
ਹਾਂ।
ਮੈਂ ਕਿਹਾ ਲੋਹੇ ਦੀਆਂ ਵੀ ਹੁੰਦੀਆਂ ਨੇ, ਤਾਂ ਕਿ ਕੋਈ ਵੀ ਬਾਹਰੋਂ ਬੈਡ ਐਨਰਜੀ ਆਏਗੀ, ਪਿੱਤਲ 'ਤੇ ਲਾ ਕੇ ਖਤਮ ਹੋ ਜਾਏਗੀ।
ਹਾਂ। ਹੋ ਜਾਏਗੀ।
ਹੁਣ ਅਸੀਂ ਇੱਥੇ ਖੋਲ੍ਹ ਲਿਆ ਤਾਂ ਕੋਈ ਬੈਕਟੀਰੀਆ ਆ ਹੀ ਨਹੀਂ ਸਕਦਾ, ਪਿੱਤਲ ਦੇ ਉੱਤੇ ਟਿਕਦਾ ਹੀ ਨਹੀਂ ਬੈਕਟੀਰੀਆ।
ਹੂੰ, ਨਹੀਂ ਟਿਕਦਾ।
ਪੁਰਾਣੇ ਲੋਕੀ ਬਰਤਨ ਵੀ ਸਾਰੇ, ਭਾਂਡੇ ਵੀ ਪਿੱਤਲ ਦੇ ਯੂਜ ਕਰਦੇ ਸੀ।
ਯੂਜ਼ ਕਰਦੇ ਆ, ਕੋਈ ਸ਼ੱਕ ਨਹੀਂ।
ਅਤੇ ਹਾਲਾਂਕਿ 4-5 ਗੁਣਾ ਮਹਿੰਗਾ, ਆਪਾਂ ਰਫ ਤੋਲ ਕੇ ਵੀ ਲਵਾਂਗੇ। ਅੱਜ ਦਾ ਮੈਨੂੰ ਪਤਾ ਨਹੀਂ, ਪਹਿਲਾਂ 700 ਰੁਪਏ ਰੇਟ ਸੀ ਕੁਝ ਦਿਨ ਪਹਿਲਾਂ।
ਹੂੰ।
4 ਗੁਣਾ ਤਾਂ ਵੈਸੇ ਤੋਲ ਕੇ ਮਹਿੰਗਾ ਮਹਿੰਗਾ ਲਾਇਆ, ਪਰ ਇਹਦੇ ਇਹ ਆ ਵੀ ਪੋਜ਼ੀਟਿਵ ਐਨਰਜੀ ਵਾਸਤੇ ਕੋਈ ਵੀ ਹੱਥ ਲਾਵੇ, ਕੋਈ ਬੈਕਟੀਰੀਆ ਨਾ ਰਵੇ, ਹੱਥਾਂ 'ਚ ਬੈਕਟੀਰੀਆ ਨਾ ਹੋਵੇ, ਸਰੀਰ 'ਚ ਨਾ ਹੋਵੇ, ਘਰ 'ਚ ਨਾ ਹੋਵੇ।
ਹੂੰ। ਹੂੰ।
ਸ਼ੁਭ ਚੀਜ਼ਾਂ ਲਾਓਗੇ ਤਾਂ ਸ਼ੁਭ ਰਿਜ਼ਲਟ ਆਏਗਾ।
ਜੀ।
ਅਤੇ ਅਸੀਂ ਘਰ 'ਚ ਕਿਤੇ ਵੀ ਐਲੂਮੀਨੀਅਮ ਯੂਜ ਨਹੀਂ ਕੀਤਾ, ਕੋਈ ਸਟੀਲ ਯੂਜ ਨਹੀਂ ਕੀਤਾ।
ਨਹੀਂ ਕੀਤਾ, ਮੈਂ ਦੇਖਿਆ ਸਾਰਾ ਨਹੀਂ। ਹੂੰ। ਬਹੁਤ ਸ਼ਾਂਤ ਆ।
ਇਹ ਰਿਵਾਜ਼ ਆ ਗਿਆ ਸਟੀਲ ਵੀ ਸ਼ੁਭ। ਤੁਸੀਂ ਕੁੰਡੇ ਵਧੀਆ ਨੇ, ਮਿੱਟੀ ਇੱਥੇ ਵੇਖੋ, 50 ਡਿਗਰੀ 'ਚ ਵੀ ਇੱਥੇ 32 ਡਿਗਰੀ ਟੈਂਪਰੇਚਰ ਸੀ।
ਹੂੰ।
ਅਤੇ ਸਿਆਲ 'ਚ ਕੋਈ ਏਸੀ ਹੀਟਰ ਲਾਉਣ ਦੀ ਲੋੜ ਨਹੀਂ, ਗਰਮੀਆਂ 'ਚ ਸਰਦੀਆਂ 'ਚ ਹੀਟਰ ਲਾਉਣ ਦੀ ਲੋੜ ਨਹੀਂ, ਏਸੀ ਲਾਉਣ ਦੀ ਵੀ ਲੋੜ ਨਹੀਂ ਗਰਮੀਆਂ 'ਚ।
ਹੂੰ।
ਇਹ ਪਾਵਰ ਸੇਵ ਵੀ ਹੋ ਗਿਆ, ਇਹ ਵਾਟਰ ਸੇਵ ਵੀ ਹੋ ਗਿਆ, ਕਿਉਂਕਿ ਇੱਕ ਵਾਰੀ ਤਰਾਈ ਕੀਤੀ ਦੁਬਾਰਾ ਲੋੜ ਹੀ ਨਹੀਂ।
ਹੂੰ। ਵਾਟਰ ਜੀ।
ਪੱਕੇ ਮਕਾਨਾਂ 'ਚ 20 ਦਿਨ 15 ਦਿਨ ਤਰਾਈ ਕਰਨੀ ਪੈਂਦੀ, ਉਹ ਵੀ ਦੋ ਟਾਈਮ 30-40 ਵਾਰੀ ਤਰਾਈ ਹੋ ਜਾਂਦੀ।
ਜੀ।
ਇੱਥੇ ਪਾਣੀ ਵਾਟਰ ਸੇਵ ਹੋ ਗਿਆ, ਪਾਵਰ ਸੇਵ ਹੋ ਗਿਆ।
ਹੂੰ। ਹੂੰ।
ਫਿਰ ਤੁਸੀਂ ਵੇਖੋ, ਤੁਸੀਂ ਅੰਦਰ ਆਓਗੇ, ਤੁਹਾਡੇ ਫੋਨ ਹੀ ਅੱਧੇ ਚੱਲਣਗੇ, ਅੱਧੇ ਚੱਲਣਗੇ ਨਹੀਂ।
ਹਾਂ, ਨੈਟਵਰਕ ਹੀ ਹੈ ਨਹੀਂ ਇੱਥੇ।
ਇਸ ਮਕਾਨ 'ਚ ਪੋਲਿਊਸ਼ਨ ਨਹੀਂ ਆਉਂਦਾ।
ਹੂੰ।
ਬਾਹਰ ਭਾਵੇਂ 400 500 ਪੋਲਿਊਸ਼ਨ ਹੈ, ਹਾਂਜੀ, ਅੰਦਰ ਪੋਲਿਊਸ਼ਨ ਨਹੀਂ ਗਾ।
ਹੂੰ। ਹੂੰ।
ਬਾਹਰ ਰੇਡੀਏਸ਼ਨ ਆਏਗਾ, ਅੰਦਰ ਰੇਡੀਏਸ਼ਨ ਨਹੀਂ ਆਉਂਦਾ।
ਨਹੀਂ ਆਉਂਦਾ।
ਜਿੱਥੇ ਰੇਡੀਏਸ਼ਨ ਵੀ ਨਹੀਂ ਆਉਂਦਾ, ਮਾੜੀ ਐਨਰਜੀ ਆਏਗੀ ਕਿਵੇਂ?
ਹੂੰ।
ਇੱਥੇ ਨਹੀਂ ਆਏਗਾ।
ਹੂੰ।
ਉਹ ਰਾਤ ਮੈਂ ਤਾਂ ਸੁੱਤਾ ਸੀ, ਵੇਖੋ ਅੱਜ ਦਾ 35 ਡਿਗਰੀ ਤੋਂ ਉੱਤੇ ਪਲੱਸ ਹੈ ਟੈਂਪਰੇਚਰ, ਫੀਲ ਲਾਈਕ 40 ਪਲੱਸ ਹੈ।
ਹੂੰ।
ਅਤੇ ਰਾਤ ਨੂੰ ਪੱਖਾ ਚਲਾ ਕੇ ਚਾਦਰ ਲਿਆਂ ਬਿਨਾਂ ਨੀਂਦ ਨਹੀਂ ਆਉਂਦੀ।
ਹੂੰ। ਹੂੰ। ਅੱਛਾ।
ਹਾਂ, ਚਾਦਰ ਲੈਣੀ ਪਏਗੀ, ਨਹੀਂ ਤਾਂ ਠੰਡ ਲੱਗੇਗੀ।
ਠੀਕ। ਹੂੰ।
ਇਹੀ ਇਹਦਾ ਨੈਚੁਰਲ ਹੈ ਸਿਸਟਮ।
ਹੂੰ। ਠੀਕ ਹੈ। ਤੁਸੀਂ ਕਿਲ੍ਹਿਆਂ ਦੀ ਗੱਲ ਕਰਦੇ ਸੀ ਜਿਵੇਂ ਜੀ, ਹੈ ਨਾ?
ਹੂੰ ਹੂੰ।
ਅਤੇ ਤੁਹਾਨੂੰ ਕੀ ਲੱਗਾ ਭਾਰਤ ਦਾ ਕਿਹੜਾ ਕਿਲ੍ਹਾ ਜਿਹੜਾ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਨਹੀਂ ਬਣਿਆ ਅਤੇ ਮਤਲਬ ਉੱਥੇ ਸਾਰਾ ਕੁਛ ਤਹਿਸ ਨਹਿਸ ਹੀ ਹੋ ਗਿਆ?
ਦੇਖੋ, ਬਣਾਏ ਸਾਰੇ ਵਾਸਤੂ ਨਾਲ ਸਨ।
ਜੀ।
ਜਦੋਂ ਉਹਦੀ ਪ੍ਰੋਪਰ ਹਰ 5-10 ਸਾਲਾਂ ਬਾਅਦ ਰਿਪੇਅਰ ਕਰਨੀ ਪੈਂਦੀ ਕਿਸੇ ਕੋ ਮਾੜਾ ਮੋਟਾ ਹੁੰਦਾ, ਉਹ ਜਿਨ੍ਹਾਂ ਦੀ ਸਹੀ ਚੱਲਦੀ ਅੱਜ ਵੀ ਸਹੀ ਚੱਲ ਰਹੇ ਨੇ।
ਹੂੰ। ਹੂੰ।
ਜੇ ਬੇਸ਼ੱਕ ਉਹਨਾਂ 'ਚ ਰਾਜੇ ਮਹਾਰਾਜੇ ਨਹੀਂ ਰਹੇ, ਫਿਰ ਵੀ 10-20 ਰੁਪਏ 50 ਰੁਪਏ ਟਿਕਟ ਲੱਗਦੀ ਉਹਨਾਂ ਨੂੰ ਵੇਖਣ ਵਾਸਤੇ।
ਸਹੀ ਚੱਲ ਰਹੇ ਨੇ। ਹੂੰ। ਹੂੰ।
ਉਹ ਰਾਜਾ ਨਹੀਂ ਹੈਗੇ ਤਾਂ ਵੀ ਉੱਥੇ ਲੋਕ ਹਜ਼ਾਰਾਂ ਲੋਕ ਹਰ ਮਹੀਨੇ ਆਉਂਦੇ ਨੇ, ਆਉਂਦੇ ਨਾ।
ਦੇਖਦੇ ਆ ਉਹਨਾਂ ਨੂੰ। ਬਿਲਕੁਲ।
ਇਹਦਾ ਮਤਲਬ ਐਨਰਜੀ ਹੈ, ਤਾਂ ਸਿਰਫ ਉਹ ਵੇਖ ਕੇ ਲੈ ਕੇ ਜਾਂਦੇ ਨੇ, ਪੈਸੇ ਦੇ ਕੇ ਜਾਂਦੇ ਨੇ।
ਹੂੰ।
ਉਹ ਕਿਲ੍ਹੇ ਉਜੜਨ ਤੋਂ ਬਾਅਦ ਵੀ ਕਮਾਈ ਦੇ ਕੇ ਜਾ ਰਹੇ ਨੇ, ਇੰਨੀ ਪੋਜ਼ੀਟਿਵ ਐਨਰਜੀ।
ਹੂੰ। ਹਾਲੇ ਵੀ ਪੈਸੇ ਬਣ ਰਹੇ ਉੱਥੋਂ, ਹਾਂ।
ਹਾਂ, ਆਜ਼ਾਦੀ ਤੋਂ ਬਾਅਦ ਇੱਕ ਦੋ ਬਣੇ ਨੇ, ਉਹ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਉੱਪਰ ਕੰਟਰੋਵਰਸੀ ਹੋ ਜਾਂਦਾ।
ਹੂੰ।
ਇੱਕ ਦੋ ਬਣੇ ਨੇ, ਉਹ ਖਰਾਬ ਬਣੇ ਨੇ, ਉਹਨਾਂ ਦੇ ਰਿਜ਼ਲਟ ਬੈਡ ਰਿਜ਼ਲਟ ਆਏ ਨੇ, ਕਿਉਂਕਿ ਨਕਲ ਮਾਰ ਲਈ, ਐਵੇਂ ਕਿਲ੍ਹਾ ਬਣਿਆ, ਐਵੇਂ ਦੀਵਾਰਾਂ ਨਿਕਲੀਆਂ, ਪਰ ਉਹ 'ਚ ਬਹੁਤ ਹਿਡਨ ਚੀਜ਼ਾਂ ਦੀਆਂ ਪਤਾ ਹੀ ਨਹੀਂ।
ਹੂੰ। ਹੂੰ। ਜੀ। ਇੱਕ ਮੈਂ ਤੁਸੀਂ ਹੈ ਨਾ ਵਾਸਤੂ ਸ਼ਾਸਤਰ ਦਾ ਹਿਸਾਬ ਵੀ ਜਾਣਦੇ ਹੋ, ਐਸਟ੍ਰੋਲੋਜੀ ਵੀ ਜਾਣਦੇ ਹੋ, ਮੈਨੂੰ ਲੱਗਦਾ ਤੁਸੀਂ ਸਾਰੇ ਵਿੱਦਿਆ ਹੀ ਜਾਣਦੇ ਹੋ, ਹੈ ਨਾ? ਅਤੇ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਸੀ,
ਹੂੰ ਹੂੰ
ਐਸਟ੍ਰੋਲੋਜੀ ਦੇ ਹਿਸਾਬ ਨਾਲ ਅਤੇ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਕੀ ਇਹ ਪਹਿਲਾਂ ਨਿਰਧਾਰਤ ਸੀ ਵੀ ਇੱਥੇ ਆਹ ਸਮੇਂ ਭੂਚਾਲ ਆਉਣਾ, ਬਾੜ੍ਹ ਆਉਣੀ ਹੈ, ਪਾਣੀ ਘਰਾਂ ਦੇ ਵਿੱਚ ਭਰ ਜਾਣਾ? ਹਾਲਾਂਕਿ ਉੱਥੇ ਕਈ ਅਜਿਹੇ ਘਰ ਵੀ ਹੋਣਗੇ ਜਿਹੜੇ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਵੀ ਬਣੇ ਹੋਣਗੇ, ਉਹਨਾਂ ਦਾ ਵੀ ਨੁਕਸਾਨ।
ਦੇਖੋ, ਭਾਵੇਂ ਵਾਸਤੂ ਦੇ ਹਿਸਾਬ ਨਾਲ ਬਣੇ ਨੇ, ਜੇ ਬਾੜ੍ਹ ਆਏਗੀ ਤਾਂ ਪਾਣੀ ਉਹਨਾਂ ਦੇ ਘਰਾਂ 'ਚ ਵੀ ਆਏਗਾ।
ਜੀ। ਆਏਗਾ।
ਜਿਵੇਂ ਸੁਨਾਮੀ ਆਈ ਤਾਂ ਵਾਸਤੂ ਦੇ ਮਕਾਨ ਬਣੇ ਨੇ, ਥੋੜ੍ਹਾ ਵੀ ਉਹਨਾਂ 'ਚ ਪਾਣੀ ਨਹੀਂ ਆਏਗਾ।
ਹੂੰ।
ਭੂਕੰਪ ਆਏਗਾ ਤਾਂ ਸਾਰੇ ਮਕਾਨ ਹਿੱਲਣਗੇ, ਉਹ ਹੋਏਗਾ, ਪਰ ਦੂਜਿਆਂ ਲੋਕਾਂ ਨਾਲੋਂ ਬਹੁਤ ਫਰਕ ਰਹੇਗਾ।
ਹੂੰ। ਹੂੰ।
ਉਹ ਬੰਦੇ ਦੁਬਾਰਾ ਸਟੈਬਲਿਸ਼ ਜਲਦੀ ਹੋ ਜਾਣਗੇ।
ਹੂੰ। ਹੂੰ।
ਉਹ ਕੋਈ ਗੱਲ ਕਹਿੰਦੇ ਨੇ ਕਿਸੇ ਨੂੰ, ਉਹਨਾਂ ਦੀ ਗੱਲ 'ਤੇ ਲੋਕ ਬਲੀਵ ਕਰਦੇ ਨੇ।
ਹੂੰ।
ਅਤੇ ਰਹੀ ਗੱਲ ਬਾੜ੍ਹ ਦੀ, ਬਾੜ੍ਹ ਤਾਂ ਦੇਖੋ ਸਾਡੇ ਜੰਤਰੀਆਂ 'ਚ ਪਹਿਲਾਂ ਵੀ ਦੱਸਿਆ ਸੀ ਬਾੜ੍ਹ ਆਏਗੀ।
ਹੂੰ।
ਪ੍ਰਕਿਰਤੀ ਦਾ ਵੇਗ ਹੈ, ਉਹ ਕਦੀ ਵੱਧ ਕਦੀ ਘੱਟ ਆਏਗਾ।
ਹੂੰ। ਹੂੰ।
ਸਾਰੇ ਭਵਿੱਖਬਾਣੀਆਂ ਮੌਸਮ ਵਿਗਿਆਨਿਕ ਵੀ ਕਹਿ ਰਹੇ ਸੀ, ਜੋਤਸ਼ੀ ਵੀ ਕਹਿ ਰਹੇ ਸੀ ਜ਼ਿਆਦਾ ਆਉਣਗੀਆਂ ਬਾਰਿਸ਼ਾਂ, ਕਿ ਚੰਦਰ ਦੋ ਵਾਰੀ ਹੈ ਨਾ 2025।
ਹੂੰ। ਅੱਛਾ, ਚੰਦਰ ਦੇ ਕਰਕੇ ਆ ਰਹੇ ਨੇ ਜੀ ਇਹ?
ਹਾਂ, ਚੰਦਰ ਦੋ ਦੋ ਵਾਰੀ ਆ ਗਿਆ।
ਜੀ।
ਪੰਜ ਬੁੱਧ ਹੈ ਅਤੇ ਟੋਟਲ ਮਿਲਾ ਕੇ ਮੰਗਲ ਦਾ, ਜਿੱਥੇ ਮੰਗਲ ਆਏਗਾ ਚੰਦਰ ਦਾ ਥੋੜ੍ਹਾ ਮਿੱਤਰ ਗ੍ਰਹਿ ਆਏਗਾ।
ਠੀਕ ਹੈ ਜੀ।
ਅਤੇ ਵੈਸੇ ਵੀ ਚੰਦਰ ਦੋ ਵਾਰੀ ਆਉਂਦਾ।
ਤੇ ਫਿਰ ਦੋ ਵਾਰੀ ਤਾਂ ਜੀ 30 ਤੱਕ।
ਫਿਰ ਵੇਖੋ ਬੁੱਧੀ ਭ੍ਰਿਸ਼ਟ ਹੋ ਗਈ, ਬਾੜ ਨੈਚੁਰਲ ਨਹੀਂ ਗੀ, ਅਨਨੈਚੁਰਲ ਹੈ।
ਹਾਂ। ਹਾਂ। ਠੀਕ ਹੈ।
18 ਫੁੱਟ ਪਾਣੀ ਵਧਾਇਆ ਗਿਆ ਭਾਖੜਾ ਡੈਮ 'ਤੇ।
ਹੂੰ।
ਕਿਉਂ ਵਧਾਇਆ, ਕਿਹਨੇ ਵਧਾਇਆ?
ਹੂੰ।
ਮੱਤ ਮਾਰੀ ਗਈ ਨਾ ਸਰਕਾਰਾਂ ਦੀ, ਮੁਲਾਜ਼ਮਾਂ ਦੀ।
ਹੂੰ। ਹੂੰ।
ਹਾਲਾਂਕਿ ਜਾਣ ਕੇ ਕੋਈ ਨਹੀਂ ਕਰਵਾਉਂਦਾ, ਪਰ ਮੱਤ ਮਾਰੀ ਗਈ ਨਾ।
ਹੂੰ। ਹੂੰ। ਇਹ ਚੰਦਰਮਾ ਕਰਕੇ ਹੋਇਆ?
ਬਿਲਕੁਲ ਬਿਲਕੁਲ, ਮੱਤ ਮਾਰਤੀ, ਮੱਤ ਮਾਰਤੀ।
ਅੱਛਾ, ਮੱਤ ਮਾਰ ਦਿੰਦਾ ਹੈ। ਠੀਕ ਹੈ।
ਕੌਣ ਚਾਹੁੰਦਾ ਮੈਂ ਰਾਜਾ ਹੋਵਾਂ, ਮੈਂ ਚਾਹਾਂਗਾ ਮੇਰੀ ਪਰਜਾ ਡੁੱਬ ਜੇ?
ਹੂੰ। ਹੂੰ।
ਕਦੀ ਨਹੀਂ ਚਾਹਾਂਗਾ। ਮੱਤ ਮਾਰੀ ਜਾਂਦੀ।
ਯੁੱਧ ਦੇ ਵਿੱਚ ਮੰਨ ਲਓ ਜੇ ਪਾਕਿਸਤਾਨ ਨਾਲ ਯੁੱਧ ਹੁੰਦਾ ਜਾਂ ਕਿਸੇ ਹੋਰ ਦੇਸ਼ ਚੀਨ ਨਾਲ ਯੁੱਧ ਹੁੰਦਾ ਆਪਣਾ, ਉਹ ਵੀ ਪਹਿਲਾਂ ਨਿਰਧਾਰਤ ਹੁੰਦਾ?
ਬਿਲਕੁਲ ਬਿਲਕੁਲ।
ਅਤੇ ਉਹ ਮਤਲਬ ਹੁਣ ਫਿਊਚਰ ਬਾਰੇ।
ਮੰਗਲ ਦਾ ਸਾਲ ਹੈ, ਮੰਗਲ ਸੈਨਾਪਤੀ ਹੈ, ਮੰਗਲ ਹਥਿਆਰਾਂ ਦਾ ਕਾਰਕ ਹੈ, ਮੰਗਲ ਸੈਨਾਪਤੀ ਹੈ।
ਜੀ। ਹੁਣ ਜੀ। ਜੀ।
ਅਤੇ ਆਪਣੇ ਭਾਰਤ ਦਾ ਵੇਖੋ ਗੋਲੀਆਂ ਚੱਲੀਆਂ ਕਿ ਨਹੀਂ ਚੱਲੀਆਂ, ਤੋਪਾਂ ਚੱਲੀਆਂ ਨਾ ਚੱਲੀਆਂ?
ਹਾਂ, ਆਉਣ ਵਾਲਾ ਸਮਾਂ ਦੱਸੋ ਜੀ ਥੋੜ੍ਹਾ ਜਿਹਾ ਵੀ ਆਉਣ 2026 ਆਉਣ ਵਾਲਾ, 2027 ਆਉਣ ਵਾਲਾ, 28, 29, 30, 31, 32, ਇਹ ਕਿਹੋ ਜਿਹੇ ਸਾਲ ਹੋਣਗੇ ਭਾਰਤ ਲਈ, ਪੰਜਾਬ ਲਈ ਅਤੇ ਹਰਿਆਣੇ ਲਈ?
ਹਾਂ ਹਾਂ। ਵੇਖੋ ਇਹਦੇ 'ਚ 2032 ਤੱਕ ਬਹੁਤ ਤਗੜੇ ਉਤਾਰ ਚੜਾਵ ਆਉਣਗੇ।
ਅੱਛਾ, ਮਤਲਬ ਹੂੰ।
ਸ਼ੁਰੂਆਤ ਤਾਂ ਹੋਏਗੀ। ਦੇਖੋ ਸਾਡੇ ਉਪ ਰਾਸ਼ਟਰਪਤੀ ਨੇ ਅਸਤੀਫਾ ਦਿੱਤਾ, ਬਹੁਤ ਵੱਡਾ।
ਅਸਤੀਫਾ ਦਿੱਤਾ, ਬਹੁਤ ਵੱਡੀ ਗੱਲ।
ਸਾਡਾ ਪੜੋਸੀ ਦੇਸ਼ ਏ, ਉੱਥੇ ਦੇਖੋ ਨੇਪਾਲ 'ਚ ਕੀ ਹੋਇਆ, ਤਖਤਾ ਪਲਟ ਹੋ ਗਿਆ, ਹੋਇਆ ਨਾ।
ਹੂੰ। ਨੇਪਾਲ 'ਚ ਤਖਤਾ ਪਲਟ ਹੋ ਗਿਆ। ਹੂੰ। ਬੰਗਲਾਦੇਸ਼ 'ਚ ਵੀ ਹੋ ਗਿਆ।
ਬੰਗਲਾਦੇਸ਼ 'ਚ ਵੀ ਹੋ ਗਿਆ, ਇਹ ਪਹਿਲਾਂ ਸ੍ਰੀਲੰਕਾ 'ਚ ਵੀ ਹੋਇਆ, ਸਮਝ ਗਏ।
ਹੂੰ। ਸ਼੍ਰੀਲੰਕਾ 'ਚ ਵੀ ਹੋਇਆ ਜੀ। ਪਾਕਿਸਤਾਨ 'ਚ ਵੀ ਹੋਇਆ ਜੀ।
ਪਾਕਿਸਤਾਨ 'ਚ ਵੀ ਕਈ ਵਾਰੀ ਆਸਾਰ ਬਣ ਜਾਂਦੇ ਨੇ,
ਹਾਂ, ਨਹੀਂ ਹੋ ਹੀ ਗਿਆ ਉੱਥੇ, ਉਹਨਾਂ ਨੇ ਕਬਜ਼ਾ ਤਾਂ ਕਰ ਲਿਆ ਸੀ ਤਾਲਿਬਾਨਾਂ ਨੇ।
ਕਰ ਲਿਆ ਨਾ, ਦੱਸੋ।
ਹੂੰ।
ਅਤੇ ਹਾਦਸੇ ਤਾਂ ਹੋਣਗੇ, ਹੋਰ ਵੀ ਕਈ ਇਹ ਪ੍ਰਕਿਰਤਿਕ ਘਟਨਾਵਾਂ ਹੋਣਗੀਆਂ, ਕਈ ਘਟਨਾਵਾਂ ਹੋਣਗੀਆਂ।
ਭਾਰਤ 'ਚ ਵੀ ਹੋ ਸਕਦਾ, ਹੋਊਗਾ ਵੱਡਾ ਕੁਛ।
ਬਿਲਕੁਲ ਹੋਏਗਾ ਜੀ, 2032 ਤੱਕ ਹੋਏਗਾ ਕੋਈ ਨਾ ਕੋਈ।
ਅੱਛਾ।
ਮੈਂ ਨਹੀਂ ਕਹਿੰਦਾ ਦੁਨੀਆ ਬਿਲਕੁਲ ਤਹਿਸ ਨਹਿਸ ਹੋ ਜਾਂਦੀ ਖਤਮ, ਕੁਛ ਨਾ ਕੁਛ ਹੁੰਦਾ ਰਹੇਗਾ।
ਅੱਛਾ ਜੀ।
ਹਾਂ,
ਠੀਕ ਹੈ।
ਸੁਨਾਮੀਆਂ ਵੀ ਆਉਣਗੀਆਂ, ਭੂਕੰਪ ਵੀ ਆਉਣਗੇ, ਅਤੇ ਬਾਰਡਰਾਂ 'ਤੇ ਵੀ ਗੋਲੀਬਾਰੀ ਅਜੇ ਵੀ ਬੰਦ ਕਦੋਂ ਹੋਈ ਹੈ?
ਹੂੰ। ਹਾਂ, ਪਰਮਾਣੂ ਯੁੱਧ ਲੱਗ ਸਕਦਾ ਜੀ?
ਕਦੋਂ ਬੰਦ ਹੋਈ? ਨਹੀਂ, ਪਰਮਾਣੂ ਨਹੀਂ ਲੱਗੇਗਾ ਨਾ, ਬਚਤ ਰਹੇਗੀ।
ਨਹੀਂ ਲੱਗੇਗਾ, ਬਚਤ ਰਹੂਗੀ, ਮਤਲਬ ਜਿਵੇਂ ਕਹਿ ਰਹੇ ਵੀ ਬਹੁਤ ਵੱਡਾ ਨੁਕਸਾਨ ਹੋਣਾ, ਉਹ
ਹਾਂ, ਉਹ ਵੱਡੇ ਹੋਣਗੇ, ਪਰਮਾਣੂ ਨਹੀਂ ਹੋਏਗਾ।
ਨੈਚੁਰਲੀ ਹੋਣਗੇ।
ਨੈਚੁਰਲ ਅਨਨੈਚੁਰਲ ਵੀ ਹੋਣਗੇ, ਜਿਵੇਂ ਭਾਖੜਾ ਹੁਣ ਆਇਆ, ਪਾਣੀ ਇੰਨਾ ਹੋਇਆ ਤਾਂ ਉਹ ਅਨਨੈਚੁਰਲ ਹੀ ਹੈ।
ਮੈਂ ਤੁਹਾਨੂੰ ਇੱਕ ਸਿੱਧਾ ਸਵਾਲ ਪੁੱਛ ਲੈਂਦਾ, ਪੋਡਕਾਸਟ ਤਿੰਨ ਚਾਰ ਪੋਡਕਾਸਟ ਦੇਖੇ, ਉਹਨਾਂ ਦੇ ਵਿੱਚ ਇੱਕੋ ਹੀ ਸਵਾਲ ਵਾਇਰਲ ਹੋ ਰਿਹਾ ਵੀ ਡੈਮ ਟੁੱਟੂਗਾ ਆਉਣ ਵਾਲੇ ਸਮੇਂ 'ਚ।
ਡੈਮ ਆਪਣੇ ਆਪ ਨਹੀਂ ਟੁੱਟ ਸਕਦਾ ਜੀ। ਡੈਮ ਜਿੱਦਣ ਟੁੱਟਿਆ ਅਸੀਂ ਤੋੜਾਂਗੇ, ਸਾਡੇ ਮੁਲਾਜ਼ਮ ਤੋੜਨਗੇ, ਸਾਡੀਆਂ ਸਰਕਾਰਾਂ ਤੋੜਨਗੀਆਂ।
ਹੂੰ।
ਜਿਵੇਂ 18 ਫੁੱਟ ਐਕਸਟਰਾ ਪਾਣੀ ਭਰਨ ਦਾ ਮਤਲਬ ਕੀ ਹੈ?
ਹੂੰ।
ਰਾਜੀਵ ਗਾਂਧੀ ਦੀ ਸਰਕਾਰ ਸੀ, ਉਦੋਂ 5 ਫੁੱਟ ਐਕਸਟਰਾ ਭਰਿਆ ਸੀ, ਅਤੇ ਜਿਹਨੇ ਮੁਲਾਜ਼ਮਾਂ ਨੇ ਕੀਤਾ ਸੀ ਉਹਨਾਂ ਨੂੰ ਗੋਲੀਆਂ ਨਾਲ ਉਡਾਤਾ ਸੀ।
ਹੂੰ। ਉਡਾ ਦਿੱਤਾ।
ਹੁਣ ਐਵੇਂ ਜਾਣ ਬੁੱਝ ਕੇ ਤੋੜੋ ਤਾਂ ਕੀ ਇਲਾਜ ਹੈ?
ਹੂੰ।
ਆਪਣੇ ਆਪ ਤੁਸੀਂ ਜਿੰਨਾ ਉਹਦਾ ਖਤਰੇ ਦੇ ਨਿਸ਼ਾਨ ਤੋਂ ਉੱਪਰ ਨਾ ਜਾਣ ਦਿਓ, ਨਹੀਂ ਟੁੱਟੇਗਾ।
ਨਹੀਂ, ਵੈਸੇ ਇਹ ਐਸਟ੍ਰੋਲੋਜਰ ਕਹਿ ਰਹੇ ਨੇ ਗੱਲ।
ਹੂੰ
ਇੱਕ ਬੰਦਾ ਮੈਂ ਸੁਣਿਆ ਸੀ, ਉਹ ਕਹਿੰਦਾ ਵੀ ਮੈਨੂੰ ਪਤਾ ਲੱਗ ਮਹਿਸੂਸ ਹੋ ਜਾਂਦਾ ਵੀ ਆਹ ਚੀਜ਼ ਹੋਊਗੀ, ਅਤੇ ਕਹਿੰਦਾ ਹੁਣ ਮੈਨੂੰ ਮਹਿਸੂਸ ਹੋ ਰਿਹਾ ਵੀ ਡੈਮ ਟੁੱਟੂਗਾ ਤਾਂ ਟੁੱਟੂਗਾ, ਕੋਈ ਰੋਕ ਨਹੀਂ ਸਕਦਾ ਉਹਨੂੰ।
ਹੂੰ ਹੂੰ ਦੇਖੋ ਉਹਨਾਂ ਦੀ ਪ੍ਰੈਡਿਕਸ਼ਨ ਹੈ, ਅਸੀਂ ਤਾਂ ਨਹੀਂ ਇਸ ਕਰਕੇ ਕਹਿੰਦੇ ਆ।
ਅਤੇ ਉਹਦੇ ਨਾਲ ਕਹਿੰਦਾ ਵੀ ਮਤਲਬ ਜੇ ਮੈਨੂੰ ਲੱਗਦਾ ਭਾਖੜਾ ਡੈਮ ਵੀ ਟੁੱਟਦਾ ਤਾਂ ਸਾਰੇ ਆਪਣਾ ਹਰਿਆਣਾ ਪੰਜਾਬ 'ਚ ਤਾਂ ਨਾਮੋ ਨਿਸ਼ਾਨ ਹੀ ਮਿਟ ਜਾਣਾ ਜੀ ਉੱਥੋਂ।
ਇੰਨਾ ਪਾਣੀ ਹੈ ਜੀ।
ਦੇਖੋ, ਆਪਣੇ ਆਪ 'ਤੇ ਨਹੀਂ ਟੁੱਟਦਾ ਜੀ।
ਹੂੰ। ਵੀ ਬਚਤ ਰਹਿ ਸਕਦੀ ਹੈ
ਬਾਕੀ ਉਹਨਾਂ ਦੀ ਪ੍ਰੋਡਕਸ਼ਨ ਹੈ, ਆਪਾਂ ਕਿਸੇ ਦੀ ਪ੍ਰੋਡਕਸ਼ਨ ਨੂੰ ਚੈਲੰਜ ਨਹੀਂ ਕਰਦੇ, ਪਰ ਉਹ ਨੈਚੁਰਲ ਨਹੀਂ ਟੁੱਟੇਗਾ।
ਜੀ। ਤੁਹਾਡੀ ਪ੍ਰੋਡਕਟ ਹਾਂ, ਨੈਚੁਰਲ ਨਹੀਂ ਟੁੱਟਦਾ ਵੀ ਨੈਚੁਰਲ ਇਹੋ ਜਿਹਾ ਕੋਈ ਖਤਰਾ ਨਹੀਂ ਹੈਗਾ।
ਤੋੜੋਗੇ ਤਾਂ ਟੁੱਟੇਗਾ, ਆਪਣੇ ਆਪ ਨੈਚੁਰਲ ਨਹੀਂ ਟੁੱਟੇਗਾ। ਨੈਚੁਰਲ ਖਤਰਾ ਨਹੀਂ ਗਾ।
ਠੀਕ ਹੈ ਜੀ, ਮਤਲਬ ਸੇਫ ਰਹਿ।
ਹਾਂ, ਸੇਫ, ਕੋਈ ਡਰਾਉਣ ਵਾਲਾ ਕੰਮ ਨਹੀਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਅਤੇ ਆਪਾਂ ਥੋੜ੍ਹਾ ਜਿਹਾ ਹੋਰ ਆਪਾਂ ਆਪਦੇ ਮਸਲੇ 'ਤੇ ਆਈਏ ਨਾ, ਜਾਇਦਾਦ ਦੇ ਮਸਲੇ 'ਤੇ ਸਵਾਲ ਨੇ ਮੇਰੇ ਕੁਛ। ਕਈਆਂ ਨੂੰ ਪ੍ਰੋਪਰਟੀ, ਜਿਵੇਂ ਤੁਸੀਂ ਸ਼ੁਰੂਆਤ ਦੇ ਵਿੱਚ ਹੀ ਆਪਦੀ ਇੰਟਰੋਡਕਸ਼ਨ ਦਿੱਤੀ ਵੀ ਤੁਹਾਨੂੰ ਕਿਸੇ ਐਸਟ੍ਰੋਲੋਜਰ ਨੇ ਕਿਹਾ ਵੀ ਤੁਹਾਨੂੰ ਪ੍ਰੋਪਰਟੀ ਤਾਂ ਬਹੁਤ ਆ ਪਰ ਮਿਲੂਗੀ ਨਹੀਂ, ਕੀ ਗੱਲ ਹੁੰਦੀ ਇਹਦੇ ਬਾਰੇ ਸਾਨੂੰ ਜ਼ਰੂਰ ਥੋੜ੍ਹਾ ਜਿਹਾ ਦੱਸੋ ਦਰਸ਼ਕਾਂ ਨੂੰ।
ਹੂੰ ਹੂੰ ਇਹ ਜਿਨ੍ਹਾਂ ਨੂੰ ਨਹੀਂ ਮਿਲਦੀ, ਉਹ ਜੇ ਮਿਹਨਤ ਕਰਦੇ ਉਸ ਤੋਂ ਬਾਅਦ ਡਬਲ ਤੋਂ ਜ਼ਿਆਦਾ ਬਣਾ ਵੀ ਲੈਂਦੇ ਨੇ।
ਹੂੰ। ਅੱਛਾ ਜੀ।
ਬਿਲਕੁਲ ਬਣਦੇ ਨੇ, ਅਸੀਂ ਵੀ ਬਣਾਈਆਂ, ਬਣਦੀਆਂ ਨੇ।
ਹੂੰ। ਹੂੰ। ਪਰ ਕਈ ਵਾਰ 'ਚ ਐਂ ਵੀ ਹੁੰਦਾ ਜੀ, ਘਰ ਦਾ ਸਮਾਨ ਨਹੀਂ ਮਿਲਦਾ, ਜਿਵੇਂ ਤਿੰਨ ਚਾਰ ਭਰਾ ਹੁੰਦੇ ਆ ਅਤੇ ਵੈਸੇ ਜ਼ਮੀਨ ਜਾਇਦਾਦ ਮਿਲ ਜਾਂਦੀ ਆ, ਘਰ ਦੇ ਜਿਹੜੇ ਮਾਂ ਪਿਓ ਦਾ ਸਮਾਨ ਹੁੰਦਾ ਉਹ ਇੱਕ ਦੋ ਦੇ ਹਿੱਸੇ ਰਹਿ ਜਾਂਦਾ, ਤੀਜੇ ਚੌਥੇ ਦੇ ਹਿੱਸੇ ਨਹੀਂ ਆਉਂਦਾ।
ਉਹ ਦੇਖੋ ਜੀ, ਬਰਸਪਤੀ ਖਰਾਬ ਹੁੰਦਾ। ਮੈਂ ਵੇਖਿਆ ਜਿਨ੍ਹਾਂ ਦਾ ਗੁਰੂ ਨੀਚ ਏ, ਉਹਨਾਂ ਨੂੰ ਦਾਦਾ ਲਾਈ ਬਾਪ ਦਾਦਾ ਦੀ ਪ੍ਰੋਪਰਟੀਆਂ ਨਹੀਂ ਮਿਲਦੀਆਂ।
ਹਾਂਜੀ। ਠੀਕ ਹੈ ਜੀ।
ਜੇ ਮਿਲਦੀਆਂ ਤਾਂ ਮਿੱਟੀ ਹੋ ਕੇ ਮਿਲਦੀਆਂ, ਪਰ ਉਹ ਜੇ ਮਿਹਨਤ ਕਰਨ, ਆਪਣੇ ਘਰ ਨੂੰ ਠੀਕ ਕਰ ਲੈਣ, ਤਾਂ ਉਸ ਜੋ ਪਹਿਲਾਂ ਬਾਪ ਦਾਦਾ ਕੋਲ ਹੁੰਦਾ ਉਸ ਤੋਂ ਡਬਲ ਤੋਂ ਜ਼ਿਆਦਾ ਵੀ ਬਣਾ ਲੈਂਦੇ ਨੇ।
ਮਿਲਦੇ ਆ।
ਇਹ ਵੀ ਡੈਫੀਨੇਟ ਗੱਲ ਹੈ।
ਬਣਾ ਲੈਂਦੇ, ਡੈਫੀਨੇਟਲੀ ਹੈ।
ਹਾਂ, ਬਣਦਾ ਜ਼ਰੂਰ ਹੈ, ਚੇਂਜ ਹੋ ਕੇ ਮਿਲਦਾ।
ਠੀਕ ਹੈ ਜੀ। ਹੂੰ।
ਹਾਂ, ਉਹਨੂੰ ਖਤਮ ਕਰਨ ਦਾ ਵੀ ਤਰੀਕਾ ਹੈਗਾ ਸਾਡੇ ਕੋਲ।
ਜੀ।
ਅਸੀਂ ਕਈਆਂ ਨੂੰ ਕਹਿ ਦਿੰਦੇ ਹਾਂ ਤੇਰੀ ਜ਼ਮੀਨ ਮਿੱਟੀ ਹੋ ਕੇ ਹੋ ਜਾਣੀ, ਮਿਲਣੀ ਨਹੀਂ।
ਹੂੰ।
ਉਹ ਖਤਮ ਹੋਣ ਤੋਂ ਪਹਿਲਾਂ ਹੀ ਉਹਨੂੰ ਚੇਂਜ ਕਰ ਲਓ।
ਅੱਛਾ। ਠੀਕ ਹੈ।
ਉੱਥੋਂ ਵੇਚ ਕੇ ਉਸੇ ਪਿੰਡ 'ਚ ਹੀ ਭਾਵੇਂ ਹੋਰ ਲੈ ਲਓ।
ਹੂੰ। ਠੀਕ ਹੈ ਜੀ।
ਮਤਲਬ ਬਾਪ ਵਾਲੀ ਤਾਂ ਨਹੀਂ ਰਹੀ, ਚੇਂਜ ਹੋ ਗਈ ਨਾ, ਉਹ ਗ੍ਰਹਿ ਟਲ ਗਿਆ,
ਹੂੰ। ਹਾਂ, ਵੀ ਹੋਰ ਕਿਸੇ ਦੀ ਹੋ ਗਈ ਉਹ।
ਹੋਰ ਕਿਸੇ ਤੋਂ ਲੈ ਗਈ, ਤਾਂ ਉਹ ਫਿਰ ਉਹ ਖਤਮ ਨਹੀਂ ਹੁੰਦੀ, ਬਾਪ ਦਾਦਾ ਦੀ ਖਤਮ ਨਹੀਂ ਹੁੰਦੀ।
ਵੈਰੀ ਗੁੱਡ। ਹੂੰ। ਠੀਕ ਹੈ ਜੀ।
ਹਾਂ, ਉਹ ਵੀ ਬਚ ਜਾਂਦੀ, ਦੁਬਾਰਾ ਹੋਰ ਵੀ ਬਣ ਜਾਂਦੀ।
ਹੂੰ। ਅਤੇ ਦੂਜਾ ਸਵਾਲ ਆ ਵੀ ਕਈਆਂ ਨੂੰ 2 ਕਰੋੜ ਦੀ ਲਾਟਰੀ ਨਿਕਲੀ ਹੁੰਦੀ, ਕਈਆਂ ਨੂੰ 5 ਕਰੋੜ ਦੀ, ਕਈਆਂ ਨੂੰ ਪੁਰਖਿਆਂ ਦੀ ਐਂ ਨਹੀਂ ਪਤਾ ਪੰਜ ਪੀੜ੍ਹੀਆਂ ਪਿਛਲੀ ਜਾਇਦਾਦ ਮਿਲ ਜੇ, ਇੱਕਦਮ ਹੀ ਮੁਨਾਫਾ ਹੋ ਜਾਂਦਾ ਜੀ।
ਹੂੰ ਹੂੰ ਹੂੰ
ਲਾਟਰੀ ਦਾ ਸਵਾਲ ਹੀ ਹੈ ਮੇਰਾ ਵੀ ਪਹਿਲੇ ਡਿਸਾਈਡਡ ਹੁੰਦਾ ਵੀ ਬੰਦੇ ਨੂੰ ਲਾਟਰੀ ਲੱਗੂਗੀ ਜਾਂ ਇਹ ਕਰਮ ਹੁੰਦੇ ਆ ਜਾਂ ਕੀ ਚੱਕਰ ਹੁੰਦਾ ਜੀ ਇਹ?
ਇਹ ਹੁੰਦਾ ਹੈ ਕਈਆਂ ਦੇ ਨਾ ਇੱਕਦਮ ਪ੍ਰੋਪਰਟੀਆਂ ਮਿਲਦੀਆਂ, ਉਹਨੂੰ ਪਤਾ ਵੀ ਨਹੀਂ ਹੁੰਦਾ, ਉਹਦੀ ਕੋਈ ਮਿਹਨਤ ਵੀ ਨਹੀਂ ਹੁੰਦੀ, ਉਹ ਮਿਲ ਜਾਂਦੀਆਂ ਉਸ।
ਹੂੰ। ਮਿਹਨਤ ਵੀ ਨਹੀਂ ਹੁੰਦੀ, ਹਾਂ। ਕਈ ਬੰਦੇ ਇਹੋ ਜਿਹੇ ਹੁੰਦੇ ਆ ਜੀ, ਮੰਨ ਲਓ ਵੀ ਕੰਮ ਵੀ ਘੱਟ ਕਰਦੇ ਆ, ਲੋਕਾਂ ਨੂੰ ਐਂ ਲੱਗਦਾ ਵਿਹਲਾ ਤੁਰਿਆ ਫਿਰਦਾ, ਪੈਸਾ ਵੀ ਉਹਨਾਂ ਕੋਲ ਬਹੁਤ ਹੁੰਦਾ।
ਹਾਂ, ਪੈਸਾ ਜ਼ਿਆਦਾ ਹੁੰਦਾ। ਪੈਸਾ ਦੇਖੋ ਚੰਗੀ ਪਲਾਨਿੰਗ ਨਾਲ, ਚੰਗੀ ਸੰਗਤ 'ਚ ਰਹਿ ਕੇ, ਚੰਗੀ ਡਾਇਰੈਕਸ਼ਨ 'ਚ ਰਹਿ ਕੇ ਬਣਦਾ।
ਹੂੰ। ਹਾਂਜੀ।
ਕੰਮ ਕਰਨ ਨੂੰ ਤਾਂ ਜ਼ਿਆਦਾ ਕੰਮ ਕਰਨ ਵਾਲੇ ਤਾਂ ਤੁਹਾਨੂੰ ਪਤਾ ਹੈ ਲੇਬਰ ਤੋਂ ਜ਼ਿਆਦਾ ਕੰਮ ਕਰ ਨਹੀਂ ਸਕਦਾ ਕੋਈ, ਫਿਰ ਉਹ ਪੈਸਾ ਕਿਉਂ ਨਹੀਂ?
ਕੋਈ ਨਹੀਂ ਕਰ ਸਕਦਾ ਜੀ। ਹੂੰ।
ਚੰਗੀ ਡਾਇਰੈਕਸ਼ਨ 'ਚ ਕਰੋ, ਚੰਗੀ ਸੰਗਤ 'ਚ ਕਰੋ, ਉਹ ਤਾਂ ਬਣਦਾ।
ਹੂੰ। ਬਿਲਕੁਲ ਜੀ।
ਜਿਹੜਾ ਉਹ ਧਨ ਜ਼ਿਆਦਾ ਮਿਲਦਾ ਉਹਦੇ ਸਟਾਰ ਹੁੰਦੇ ਨੇ ਉਵੇਂ ਦੇ।
ਅੱਛਾ ਜੀ।
ਅਸੀਂ ਵੇਖਿਆ ਜਿਨ੍ਹਾਂ ਦੇ ਚੰਦਰ ਮੰਗਲ ਇਕੱਠੇ ਹੁੰਦੇ ਨੇ, ਉਹ ਵੱਡਾ ਹੀ ਕੰਮ ਕਰਦੇ ਅਤੇ ਵੱਡਾ ਹੀ ਵਿਜ਼ਨ ਹੁੰਦਾ ਉਹਨਾਂ ਦਾ।
ਅੱਛਾ।
ਹਾਂ, ਵੱਡਾ ਵਿਜ਼ਨ ਹੁੰਦਾ ਅਤੇ ਵੱਡਾ ਉਹਨੂੰ ਮਿਲਦਾ, ਕੰਮ ਮਿਲਦਾ ਇਕੱਠੇ ਹੋਣ, ਪਰ ਉਹਦੇ ਮੁਤਾਬਕ ਕੰਮ ਵੀ ਕਰੇ।
ਚੰਦਰ ਮੰਗਲ ਇਕੱਠੇ ਹੋਣ ਤਾਂ। ਠੀਕ ਹੈ ਜੀ।
ਕਈਆਂ ਦੇ ਚੰਦਰ ਮੰਗਲ ਬੈਠੇ ਨੇ, ਕੁਛ ਨਹੀਂ ਕਰਦੇ, ਕਿਉਂਕਿ ਉਹਨਾਂ ਦੇ ਘਰ 'ਚ ਵਾਸਤੂ ਦੋਸ਼ ਹੀ ਇੰਨਾ ਕੰਮ ਕਰ ਨਹੀਂ ਸਕਦੇ। ਜੇ ਮਕਾਨ ਤੁਹਾਡਾ ਵਾਸਤੂ ਨਾਲ ਬਣ ਗਿਆ ਤਾਂ ਉਹ ਕੋਈ ਨਾ ਕੋਈ ਤੁਹਾਨੂੰ ਜਾਂ ਤਾਂ ਗੁਆਚਿਆ ਤੁਹਾਨੂੰ ਲੱਭੇਗਾ, ਜੇ ਗੁਆਚਿਆ ਹੈ ਹੀ ਕੋਈ ਨਹੀਂ, ਕੋਈ ਨਾ ਕੋਈ ਤੁਹਾਡੇ ਕੋਲ ਆਪਣੇ ਆਪ ਚੱਲ ਕੇ ਆ ਜਾਏਗਾ, ਉਹ ਸਿਸਟਮ ਬਣ ਜਾਂਦਾ।
ਹੂੰ। ਹੂੰ। ਆ ਜਾਏਗਾ।
ਬੜਿਆਂ ਦੇ ਬਣਿਆ।
ਠੀਕ ਹੈ। ਠੀਕ ਹੈ ਜੀ। ਜਿਵੇਂ ਵਿਆਹ ਤੋਂ ਬਾਅਦ ਕਈ ਘਰ ਦਮਾਦ ਬਣ ਜਾਂਦੇ ਨੇ।
ਹਾਂ, ਬਣ ਜਾਂਦੇ ਨੇ।
ਹਾਂ।
ਘਰ 'ਚ ਕਈ ਵਾਰੀ ਆਪਾਂ ਵਿਆਹ ਕਰਾਉਂਦੇ ਹਾਂ, ਕੋਈ ਉਹਦੀ ਘਰ ਵਾਲੀ ਇੰਨੇ ਚੰਗੇ ਕਰਮਾਂ ਦੀ ਆ ਜਾਂਦੀ ਹੈ ਅਤੇ ਉਹਦੇ ਕਰਮਾਂ ਨੂੰ ਰੰਗ ਭਾਗ ਲੱਗ ਜਾਂਦੇ ਨੇ।
ਹੂੰ। ਹੂੰ। ਕਈਆਂ ਦੇ ਘਰ ਵਾਲੀਆਂ ਚੰਗੇ ਪੈੜਾ ਲੈ ਕੇ ਆਉਂਦੀਆਂ, ਕਈਆਂ ਨੇ ਮਾੜਾ ਵੀ। ਇਹ ਮਤਲਬ ਮਿੱਥ ਨਹੀਂ ਹੈਗੀ, ਰਿਐਲਿਟੀ ਆ।
ਹਾਂ, ਇਸੇ ਹੈ ਨਾ, ਰਿਐਲਿਟੀ ਹੈ।
ਹਾਂਜੀ।
ਤੇ ਬਿਜ਼ਨਸ ਕਈ ਵਾਰੀ ਬੰਦਾ ਚੱਲਦਾ ਚੱਲਦਾ ਕਹਿੰਦਾ ਬਹੁਤ ਉਚਾਈਆਂ ਤੋਂ ਹੁੰਦਾ, ਉੱਥੇ ਥੱਲੇ ਆਉਂਦਾ ਸੂਹ, ਘਰ ਵੀ ਉਹੀ ਹੁੰਦਾ, ਆਫਿਸ ਵੀ ਉਹੀ ਹੁੰਦਾ, ਲੋਕ ਵੀ ਉਹੀ ਹੁੰਦੇ ਨੇ।
ਨਹੀਂ, ਘਰ ਉਹ ਨਹੀਂ ਹੁੰਦਾ। ਮੈਂ ਕਿਹਾ ਘਰ ਜ਼ਰੂਰ ਉਹ ਹੁੰਦਾ ਪਰ ਘਰ ਉਹ ਰਹਿ ਨਹੀਂ ਜਾਂਦਾ।
ਅੱਛਾ ਜੀ। ਹੂੰ। ਹੂੰ।
ਉਹ ਕੀ ਕਰਦੇ ਨੇ, ਜਿਵੇਂ ਸਾਡੇ ਵਰਗਿਆਂ ਨੂੰ ਕੋਈ ਫੀਸ ਦਿੱਤੀ, ਉਹ ਪਾ ਕੀਤਾ, ਘਰ ਵਾਸਤੂ ਵਾਲਾ ਬਣਾ ਦਿੱਤਾ।
ਹੂੰ।
ਉਹ 5-4 ਸਾਲਾਂ ਬਾਅਦ ਕੋਈ ਨਾ ਕੋਈ ਉਹਦੇ 'ਚ ਤੋੜ ਫੋੜ, ਰੰਗ ਰੋਗਨ, ਰਿਪੇਅਰ ਐਵੇਂ ਦੀ ਕਰ ਦਿੰਦੇ ਨੇ, ਕੈਲੰਡਰ ਐਵੇਂ ਦਾ ਲਾ ਦਿੰਦੇ ਨੇ, ਪੂਜਾ ਘਰ ਨੂੰ ਛੇੜ ਦਿੱਤਾ, ਕੋਈ ਐਵੇਂ ਦੇ ਸਿਸਟਮ ਕਰ ਦਿੰਦੇ ਨੇ ਰੈਨੋਵੇਟ ਕਰਨ ਵਾਰੀ, ਤਾਂ ਉਹ ਸਟਾਰ ਬਦਲ ਜਾਂਦੇ ਨੇ।
ਜੀ। ਹੂੰ। ਜੀ।
ਅਸੀਂ ਕਹਿੰਦੇ ਘਰ ਉਹ ਹੀ ਏ, ਫਿਰ ਇੱਥੇ ਅਮੀਰ ਸੀ, ਇੱਥੇ ਗਰੀਬ ਕਿਉਂ ਹੋ ਗਿਆ?
ਸਟਾਰ ਬਦਲ। ਹਾਂ। ਕਿਉਂ ਹੋ ਗਿਆ?
ਪਰ ਉੱਥੇ ਕਿਵੇਂ ਉਹਨੇ ਪਲੰਬਰ ਦਾ ਕੰਮ ਨੂੰ ਕਿਹੜੇ ਛੇੜਖਾਨੀ ਕੀਤੀ, ਬਿਜਲੀ ਵਾਲੇ ਨੂੰ ਕਿਹੜੀ ਛੇੜਖਾਨੀ ਕੀਤੀ, ਉੱਥੇ ਉਹ ਸਾਰਾ ਚੇਂਜ ਹੋ ਜਾਂਦਾ।
ਜੀ। ਤੇ ਮੰਨ ਲਓ ਵੀ ਕਈ, ਮੈਂ ਤੁਹਾਨੂੰ ਸਿੱਧਾ ਪੁੱਛਾਂ ਵੀ ਅਮੀਰ ਹੁੰਦੇ ਨੇ ਹੈ ਨਾ, ਅਮੀਰਾਂ ਦੀ ਕੁੰਡਲੀ ਅਲੱਗ ਹੁੰਦੀ ਹੈ ਅਤੇ ਗਰੀਬਾਂ ਦੀ ਕੁੰਡਲੀ ਅਲੱਗ ਹੁੰਦੀ ਹੈ ਜੀ?
ਨਹੀਂ, ਕੁੰਡਲੀ ਸੇਮ ਹੁੰਦੀ ਹੈ, ਉਹਨਾਂ ਦਾ ਵਿਜ਼ਨ ਵੱਡਾ ਹੁੰਦਾ, ਉਹਨਾਂ ਦੀ ਸੰਗਤ ਵੱਡੀ ਹੁੰਦੀ ਹੈ, ਉਹ ਵੱਡੇ ਵਿਜ਼ਨ ਵੱਡੇ ਕੰਮ ਕਰਦੇ ਨੇ, ਉਹ ਬਣ ਜਾਂਦੇ ਨੇ।
ਜੀ। ਠੀਕ ਹੈ ਜੀ। ਜੀ। ਹੂੰ।
ਅਸੀਂ ਮਾੜੀ ਸੰਗਤ ਨੂੰ ਜਿੰਨਾ ਚਿਰ ਨਹੀਂ ਛੱਡਾਂਗੇ, ਅਸੀਂ ਕਾਮਯਾਬ ਨਹੀਂ ਹੋਵਾਂਗੇ।
ਨਹੀਂ ਹੋਵਾਂਗੇ।
ਅਸੀਂ ਸਹੀ ਡਾਇਰੈਕਸ਼ਨ 'ਚ ਕੰਮ ਨਹੀਂ ਕਰਾਂਗੇ, ਅਸੀਂ ਕਾਮਯਾਬ ਨਹੀਂ ਹੋਵਾਂਗੇ। ਤੁਸੀਂ ਵੇਖੋ, ਉਹਨਾਂ ਦੇ ਕਰਮ ਚੰਗੇ ਨੇ, ਉਹ ਮਾੜੀ ਸੰਗਤ 'ਚ ਬਹਿਣਾ ਵੀ ਪਸੰਦ ਨਹੀਂ ਕਰਦੇ।
ਜੀ। ਜੀ। ਨਹੀਂ ਕਰਦੇ।
ਮਾੜੇ ਬੰਦੇ ਦਾ ਫੋਨ ਵੀ ਅਟੈਂਡ ਕਰਦਿਆਂ ਨਹੀਂ ਚੰਗਾ ਨਹੀਂ ਸਮਝਦੇ, 2 ਮਿੰਟ ਵੀ ਕਿ ਜਾਇਆ ਗੱਲਾਂ ਨਹੀਂ ਕਰਦੇ ਆਪਣੀ ਵਸ ਦੀਆਂ।
ਨਹੀਂ ਸਮਝਦੇ। ਹੂੰ।
ਉਹ ਕਿਸੇ ਦੀ ਚੁਗਲੀ ਨਿੰਦਿਆ ਨਹੀਂ ਕਰਦੇ, ਉਹ ਆਪਣੇ ਕੰਮ ਵਾਲੇ ਪਾਸੇ ਲਾਉਂਦੇ ਨੇ।
ਲਾਉਂਦੇ।
ਤੁਸੀਂ ਦੇਖੋ, ਜਿਹੜੇ ਕਾਮਯਾਬ ਬੰਦੇ ਨੇ ਉਹ ਹਮੇਸ਼ਾ ਕੰਮ ਦੀ ਗੱਲ ਕਰਨਗੇ ਅਤੇ ਪੋਜ਼ੀਟਿਵ ਗੱਲ ਕਰਨਗੇ।
ਹੂੰ। ਪੋਜ਼ੀਟਿਵ ਗੱਲ ਕਰਨੀ।
ਜਿਹੜੇ ਫੇਲੀਅਰ ਬੰਦੇ ਨੇ ਲੋਕਾਂ ਦੀਆਂ ਗੱਲਾਂ ਕਰਦੇ ਰਹਿੰਦੇ ਨੇ, ਆਪਣੇ ਵਾਲੇ ਪਾਸੇ ਧਿਆਨ ਕਦੋਂ ਕਰੋਗੇ? ਤੁਹਾਡੇ ਕੋਲ ਟਾਈਮ ਪਰਮਾਤਮਾ ਨੇ ਓਨਾ ਹੀ ਦਿੱਤਾ, ਚਾਹੇ ਲੋਕਾਂ ਦੀ ਚੁਗਲੀ ਨਿੰਦਿਆ ਤੇ ਲੋਕਾਂ ਦੀ ਗੱਲਾਂ ਤੇ ਲਾ ਦਿਓ, ਚਾਹੇ ਤੁਸੀਂ ਆਪਣੀ ਤੇ ਲਾ ਦਿਓ।
ਘੱਟ। ਹਾਂ। ਹੂੰ, ਆਪਦੇ ਕਰ ਲਓ।
ਕਾਮਯਾਬ ਬੰਦੇ ਆਪਣੀ ਗੱਲ ਕਰਨਗੇ ਅਤੇ ਆਪਣੇ ਕੰਮ ਵਾਲੇ ਫੋਕਸ ਕਰਨਗੇ।
ਹੂੰ, ਬਿਲਕੁਲ। ਇੱਕ ਕਈ ਬੰਦੇ ਚੰਗੇ ਬਹੁਤ ਹੁੰਦੇ ਆ ਜੀ, ਮੰਨ ਲਓ ਵੀ ਦਿਲ ਦੇ ਚੰਗੇ ਬਹੁਤ ਹੁੰਦੇ, ਪਰ ਲੋਕ ਉਹਨਾਂ ਨੂੰ ਚੰਗੇ ਸਮਝਦੇ ਨਹੀਂ, ਉਹਨਾਂ ਦੀ ਇੱਜ਼ਤ ਨਹੀਂ ਕਰਦੇ।
ਹਾਂ,
ਉਸ ਦੇ ਵਾਸਤੇ ਕੀ ਕੀ ਚੱਕਰ?
ਉਹ ਬੈਡ ਐਨਰਜੀ 'ਚ ਰਹਿੰਦਾ ਹੋਏਗਾ, ਬੈਡ ਐਨਰਜੀ ਸੌਂਦਾ ਹੋਏਗਾ।
ਅੱਛਾ ਜੀ। ਵੈਲਿਊ ਕਹਿਣ ਦਾ ਵੀ ਮਤਲਬ ਵੈਲਿਊ ਨਹੀਂ ਕਰਦੇ।
ਇਹ ਐਨਰਜੀ ਦਾ ਹੀ ਖੇਡ ਹੈ। ਤੁਸੀਂ ਦੇਖੋ, ਉਹਦੀ ਚੰਗੀ ਗੱਲ 'ਤੇ ਵੀ ਲੋਕ ਵਿਸ਼ਵਾਸ ਨਹੀਂ ਕਰਦੇ।
ਹਾਂ।
ਸਾਡੇ ਨੇਤਾ ਸਾਰਾ ਦਿਨ ਝੂਠ ਮਾਰਦੇ, ਫਿਰ ਵੀ ਲੋਕ ਯਕੀਨ ਕਰਦੇ ਨੇ, ਕਰਦੇ ਨਾ।
ਉਹ ਫਿਰ ਹੱਸ ਕੇ ਕਰਦੇ ਆ ਜੀ। ਹਾਂ, ਮਾੜੇ ਲੋਕੀ ਕਹਿੰਦੇ ਬੰਦਾ ਮਾੜੇ ਕਰਮ ਕਰਦਾ, ਚੁਗਲੀ ਨਿੰਦਿਆ ਵੀ ਕਰਦਾ, ਹੈ ਨਾ।
ਸਾਰੇ ਨੇਤਾ ਕਹਿੰਦੇ ਨੇ ਮੈਂ ਆਪਣੇ ਇਲਾਕੇ ਨੂੰ ਉਸ ਤੋਂ ਇੱਕ ਵਾਰੀ ਮੌਕਾ ਦੇ ਦਿਓ, ਮੈਂ ਇਹਨੂੰ ਸਪੇਨ ਬਣਾ ਦਿਆਂਗਾ।
ਹਾਂ।
ਕੋਈ ਕਹਿੰਦਾ ਮੈਨੂੰ ਮੌਕਾ ਦੇ ਦਿਓ, ਮੈਂ ਪੈਰਿਸ ਬਣਾ ਦਿਆਂਗਾ।
ਹੂੰ।
ਕੋਈ ਕਹਿੰਦਾ ਮੈਂ ਇੱਥੇ ਸਵਰਗ ਬਣਾ ਦਿਆਂਗਾ।
ਬਣਾ ਦਿਆਂਗਾ।
ਸਾਰਿਆਂ ਨੂੰ ਪਤਾ ਬਣ ਨਹੀਂ ਸਕਦਾ, ਪਰ ਉਹਦੀ ਗੱਲਾਂ 'ਤੇ ਬਲੀਵ ਕਰਦੇ ਨਾ ਲੋਕ।
ਨਹੀਂ ਬਣ ਸਕਦਾ। ਹੂੰ।
ਇਹ ਉਹਦੀ ਐਨਰਜੀ ਹੈ।
ਇਹ ਐਨਰਜੀ ਨੂੰ ਕਿਵੇਂ ਸਹੀ ਕੀਤਾ ਜਾ ਸਕਦਾ, ਮਤਲਬ ਜਿਹੜੇ ਬੰਦੇ ਇਹ ਚੀਜ਼ ਨਾਲ ਜੂਝ ਰਹੇ ਆ, ਥੋੜ੍ਹਾ ਜਿਹਾ ਸਾਨੂੰ ਦੱਸੋ ਜੀ।
ਉਹ ਪਹਿਲਾਂ ਕਹਿੰਦੇ ਅੱਛੇ ਦਿਨ ਆਏਂਗੇ, ਆ ਗਏ ਅੱਛੇ ਦਿਨ।
ਹਾਂ। ਨਹੀਂ ਆਏ।
ਸਭ ਨੂੰ ਪਤਾ ਮਿਹਨਤ ਕਰਨੀ ਪਏਗੀ, ਕਰਮ ਕਰਨਾ ਪਏਗਾ, ਫਿਰ ਅੱਛੇ ਦਿਨ ਆਉਣਗੇ, ਲਿਆਉਣੇ ਪੈਣਗੇ।
ਹੂੰ। ਅੱਛੇ ਦਿਨ ਤਾਂ ਆਪਾਂ ਨੂੰ ਆਪ ਨੂੰ ਲਿਆਉਣੇ ਪੈਣਗੇ।
ਪਰ ਲੋਕ ਸਾਰਾ ਪਤਾ ਹੁੰਦਿਆਂ ਸੁਣਦਿਆਂ ਵੀ ਲੋਕ ਬਲੀਵ ਕਰਦੇ ਨੇ, ਇਹਦਾ ਮਤਲਬ ਉਹਦੀ ਐਨਰਜੀ ਹੈ।
ਹੂੰ। ਹੂੰ। ਹਾਂ। ਹੁਣ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵੀ ਬਹੁਤ ਤਕੜਾ ਰਾਜ ਸੀ ਜੀ, ਹੈ ਨਾ? ਅਤੇ ਮੈਨੂੰ ਲੱਗਦਾ ਉਹਦੇ ਵਰਗਾ ਰਾਜ ਨਹੀਂ ਹੋਇਆ, ਪਰ ਉਸ ਰਾਜ ਦੇ ਵਿੱਚ ਵੀ ਲੋਕਾਂ ਨੂੰ ਤਾਂ ਕੰਮ ਤਾਂ ਕਰਨਾ ਹੀ ਪੈਣਾ ਸੀ ਨਾ, ਕੰਮ ਤਾਂ ਕਰਨਾ ਹੀ ਪਊਗਾ।
ਹਾਂਜੀ ਹਾਂਜੀ। ਕੰਮ ਤਾਂ ਕਰਨਾ ਹੀ ਪਏਗਾ। ਤੁਸੀਂ ਵਿਦੇਸ਼ ਵੀ ਚਲੇ ਜਾਓ, ਹੁਣ ਲੋਕ ਸਾਡੇ ਇੱਥੋਂ ਬੱਚੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਜਾ ਰਹੇ ਨੇ, ਕਿ ਉੱਥੇ ਬੈਠੇ ਬੈਠੇ ਗੀਤ ਗਾਈ ਜਾਣਗੇ ਅੱਛੇ ਦਿਨ ਆਨੇ ਵਾਲੇ, ਅੱਛੇ ਦਿਨ ਆਨੇ ਵਾਲੇ, ਤਾਂ ਹੋ ਜਾਏਗੇ ਕਾਮਯਾਬ?
ਹੂੰ। ਹੂੰ। ਹਾਂ।
ਕੰਮ ਕਰਨਾ ਪਏਗਾ, ਸਟਰਗਲ ਕਰਨਾ ਪਏਗਾ।
ਹਾਂ, ਕੰਮ ਤਾਂ ਕਰਨਾ ਪਊ।
ਸਟਰਗਲ ਤੋਂ ਬਿਨਾਂ ਨਾ ਕਦੀ ਕਿਸੇ ਨੂੰ ਮਿਲਿਆ ਨਾ ਮਿਲੇਗਾ।
ਜੀ।
ਭਗਵਾਨ ਕ੍ਰਿਸ਼ਨ ਨੂੰ ਵੀ ਮਿਹਨਤ ਕਰਨੀ ਪਈ, ਸਟਰਗਲ ਕਰਨਾ ਪਿਆ।
ਜੀ।
ਉਹਦੇ ਮਾਂ ਬਾਪ ਜੇਲ੍ਹ 'ਚ ਸਨ ਜਦੋਂ ਭਗਵਾਨ ਕ੍ਰਿਸ਼ਨ ਦਾ ਜਨਮ ਹੋਇਆ, ਜੇਲ੍ਹ 'ਚ ਸਨ ਤੇ ਕਿੰਨਾ ਸਟਰਗਲ ਕੀਤਾ ਹੋਵੇਗਾ ਉਹਨਾਂ ਨੇ।
ਜਨਮ ਹੋਇਆ। ਹੂੰ।
ਉਹਦੇ ਬਾਪ ਦਾ ਭਗਵਾਨ ਕ੍ਰਿਸ਼ਨ ਦੇ ਕੋਈ ਰਾਜਾ ਮਹਾਰਾਜਾ ਨਹੀਂ ਸਨ, ਮਾਮਾ ਸੀ ਨਾ ਰਾਜਾ, ਆਪ ਤੇ ਨਹੀਂ ਸਨ।
ਹੂੰ, ਬਿਲਕੁਲ। ਹਾਂ, ਬਾਕੀ ਗੱਲ ਹੋਰ ਦੇਖਿਆ, ਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਕਿੰਨੇ ਕਿੰਨੇ ਦੁੱਖ ਤਕਲੀਫਾਂ ਆਈਆਂ।
ਕਿੰਨੇ ਦੁੱਖ ਤਕਲੀਫਾਂ ਆਈਆਂ,
ਹੂੰ, ਪਰ ਉਹ ਖਿੜੇ ਮੱਥੇ ਹਾਂ।
ਕਿੰਨਾ ਸਟਰਗਲ ਸੀ। ਜਿਹੜੇ ਬੰਦੇ ਦੀ ਲਾਈਫ 'ਚ ਸਟਰਗਲ ਨਹੀਂ ਹੋਏਗਾ ਉਹ ਫੇਲ ਹੋ ਜਾਏਗਾ।
ਹੂੰ।
ਸਟਰਗਲ ਸਾਨੂੰ ਮਾੜੀ ਕਿਸਮਤ ਵਾਲੇ ਨਹੀਂ ਮਿਲਦਾ, ਇਹ ਚੰਗੇ ਭਾਗਾਂ ਵਾਲੇ ਨੂੰ, ਚੰਗੀ ਕਿਸਮਤ ਵਾਲਿਆਂ ਨੂੰ ਸਟਰਗਲ ਮਿਲਦਾ।
ਹਾਂ। ਸਿੱਧੂ ਮੂਸੇਵਾਲੇ ਦੀ ਥੋੜ੍ਹੀ ਜਿਹੀ ਗੱਲ ਕਰੀਏ ਜੀ ਆਪਾਂ, ਹੈ ਨਾ?
ਹਾਂ ਹਾਂ ਹਾਂ।
ਪੰਜਾਬੀ ਦਾ, ਪੰਜਾਬ ਦਾ ਨਹੀਂ, ਇੰਡੀਆ ਦਾ ਸੁਪਰਸਟਾਰ ਹੈ ਜੀ, ਹੈ ਨਾ, ਜਿਹਨੇ ਗਲੋਬਲੀ ਐਡਾ ਵੱਡਾ ਉਹ ਕੀਤਾ। ਉਹਦੇ ਸਿਤਾਰੇ ਕੀ ਕਹਿੰਦੇ ਸੀ ਤੁਹਾਡੇ ਅਕੋਰਡਿੰਗ?
ਦੇਖੋ, ਸਟਾਰ ਉਹਦੇ ਬੜੇ ਬੁਲੰਦ ਸਨ, ਸਟਾਰ ਤਗੜੇ ਸਨ ਅਤੇ ਉਹਦਾ ਘਰ ਵੀ ਤਗੜਾ ਸੀ, ਉਹ ਵਾਸਤੂ ਵਾਲਾ ਘਰ ਸੀ।
ਅੱਛਾ ਜੀ। ਜੀ। ਘਰ ਵੀ ਤਕੜਾ। ਅੱਛਾ ਜੀ, ਜਿਹੜਾ ਪੁਰਾਣਾ ਘਰ ਸੀ ਉਹਦਾ।
ਬਿਲਕੁਲ, ਬਿਨਾਂ ਵਾਸਤੂ ਤੋਂ ਇੰਨਾ ਕੋਈ ਹਾਈਲਾਈਟ ਹੋ ਨਹੀਂ ਸਕਦਾ।
ਹੂੰ।
ਤੁਸੀਂ ਦੱਸੋ, ਉਹ ਉੱਥੇ ਮੋਹਾਲੀ ਵੀ ਘਰ ਲੈ ਸਕਦਾ ਸੀ, ਲਿਆ ਵੀ ਸੀ, ਆਂਦੇ ਨੇ ਵੇਚ ਦਿੱਤਾ ਇੱਕ ਵਾਰੀ।
ਹਾਂ, ਮਹੀਨਾ ਕੁ ਰਿਹਾ ਸੀ ਉੱਥੇ।
ਸ਼ਹਿਰਾਂ 'ਚ ਮਾਨਸੇ ਵੀ ਰਹਿ ਸਕਦਾ ਸੀ, ਲੁਧਿਆਣੇ ਵੀ ਰਹਿ ਸਕਦਾ ਸੀ।
ਹੂੰ।
ਉਹਦੇ ਘਰ 'ਚ ਐਨਰਜੀ ਸੀ, ਉਹਦੇ ਆਪ 'ਚ ਵੀ ਐਨਰਜੀ ਸੀ, ਘਰ 'ਚ ਵੀ ਐਨਰਜੀ ਸੀ।
ਐਨਰਜੀ ਸੀ।
ਜਿਵੇਂ ਘਰ ਉਹਨੇ ਨਵਾਂ ਬਣਾਉਣਾ ਸ਼ੁਰੂ ਕੀਤਾ ਅਤੇ ਨਵੇਂ ਮਕਾਨ ਦੇ ਮਹੂਰਤ ਤੋਂ ਪਹਿਲਾਂ ਡੈਥ ਹੋ ਗਈ।
ਹੂੰ। ਹੂੰ।
ਅਤੇ ਕਿਹਦੇ ਕਰਕੇ ਡੈਥ ਹੋਈ? ਉਹਨੇ ਆਪਣੇ ਗੀਤ 'ਚ ਵੀ ਕਿਹਾ, ਬਾਪੂ ਉਹ ਪਹਿਲਾਂ ਘਰ 'ਚ ਜੋ ਨਜ਼ਾਰਾ ਸੀ, ਇਹ ਨਵੇਂ ਘਰ 'ਚ ਨਜ਼ਾਰਾ ਨਹੀਂ।
ਇਹ ਬਸ।
ਸੁਣਿਆ ਹੋਣਾ ਇੱਕ ਗੀਤ, ਹੁਣ ਮੈਨੂੰ ਪੂਰਾ ਯਾਦ ਨਹੀਂ।
ਅੱਛਾ ਜੀ।
ਹਾਂ, ਫਿਰ ਜਿਵੇਂ ਦੀਆਂ ਗੱਲਾਂ ਕਰਦਾ ਸੀ, ਰਸ਼ੀਅਨ ਬੰਦੂਕ ਨਾਲ ਮਰਾਂਗਾ ਅਤੇ ਮੇਰੇ ਮਰਨ ਤੋਂ ਬਾਅਦ ਟੈਟੂ ਛਪਣਗੇ, ਮੇਰੇ ਮਰਨ ਤੋਂ ਬਾਅਦ ਮੇਲੇ ਹੋਣਗੇ, ਹਾਂਜੀ, ਤਸਵੀਰਾਂ ਵਿਕਣਗੀਆਂ।
ਹਾਂ। ਟੈਟੂ ਛਪਣਗੇ, ਤਸਵੀਰਾਂ ਵਿਕਣਗੀਆਂ, ਤਸਵੀਰਾਂ ਵਿਕਣਗੀਆਂ ਮੇਰੀਆਂ।
ਘਰਵਾਲੀ ਵਾਸਤੇ ਵੀ ਉਹਨੇ ਪਹਿਲਾਂ ਕਿਹਾ, ਹਾਂਜੀ, ਵੀ ਜੋ ਮੇਰੇ ਮਰਨ ਤੋਂ ਬਾਅਦ ਕੀ ਹੋਏਗਾ, ਉਹ ਸਾਰਾ ਕੁਛ ਹੋਇਆ।
ਹੂੰ। ਬਿਲਕੁਲ। ਹੂੰ। ਸਾਰਾ ਕੁਛ ਹੋਇਆ।
ਅਸਲ ਜਿਵੇਂ ਅਸੀਂ ਤਨੋਂ ਮਨੋਂ ਇਕਾਗਰਤਾ ਨਾਲ, ਕਿਉਂਕਿ ਜਦੋਂ ਸਿੰਗਰ ਕੋਈ ਤਗੜਾ ਹੁੰਦਾ ਨਾ, ਉਹ ਉਸੇ ਵਿਜ਼ਨ 'ਚ ਰਹਿ ਕੇ ਗਾਉਂਦਾ।
ਹੂੰ। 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 ਅੱਛਾ ਜੀ।
ਉਹ ਜਿਵੇਂ 4 ਦਿਨਾਂ ਨੂੰ ਸ਼ੂਟਿੰਗ ਹੋਣੀ ਹੈ ਤਾਂ ਉਹ ਉਦੋਂ ਤੋਂ ਉਹਨੂੰ ਉਹ ਉਸੇ ਰੋਲ 'ਚ ਆ ਜਾਂਦਾ, ਉਸੇ ਵਿਜ਼ਨ 'ਚ ਆ ਜਾਂਦਾ।
ਹੂੰ।
ਉਹ ਉਵੇਂ ਹੱਸੇਗਾ, ਉਵੇਂ ਗਾਏਗਾ, ਉਵੇਂ ਗੱਲਾਂ ਕਰੇਗਾ, ਉਵੇਂ ਤੁਰੇ ਫਿਰੇਗਾ।
ਜੀ। ਹੂੰ।
ਜਦੋਂ ਤੁਸੀਂ ਜਿਹੜੇ ਵਿਜ਼ਨ 'ਚ ਫਿਰਦੇ ਹੋ ਨਾ, ਪ੍ਰਕਿਰਤੀ ਤੁਹਾਡਾ ਉਵੇਂ ਦਾ ਚੁਗਿਰਦ ਔਰਾ ਬਣਾ ਦਿੰਦੀ, ਉਹ ਤੁਹਾਡੀਆਂ ਗੱਲਾਂ ਸੱਚ ਹੋਣ ਲੱਗ ਜਾਂਦੀਆਂ।
ਔਰਾ ਬਣਾ ਦਿੰਦੀ। ਠੀਕ ਹੈ ਜੀ।
ਉਹ ਵੇਖਿਆ ਜੀ, ਜਿਹੜਾ ਸਿੰਗਰ ਵੀ ਜਿਹੜਾ ਦਿਲੋਂ ਗਾਣਾ ਗਾਉਂਦਾ ਨਾ, ਉਹਦਾ ਗਾਣਾ ਹਿੱਟ ਹੁੰਦਾ।
ਹੂੰ। ਹੂੰ।
ਜਿਹੜਾ ਦਿਲੋਂ ਨਹੀਂ ਗਾਉਂਦਾ, ਕਿੰਨੇ ਵੀ ਸੁਰ ਲੈ ਤਾਲ 'ਚ ਗਾਏ, ਉਹਦਾ ਹਿੱਟ ਨਹੀਂ ਹੋਏਗਾ।
ਹੂੰ। ਹੂੰ।
ਵਿਜ਼ਨ ਉੱਪਰ ਤੱਕ ਜਾਂਦਾ।
ਹੂੰ।
ਉਹ ਵਿਜ਼ਨ ਜਿਵੇਂ ਉਹਨੇ ਬਣਾਇਆ ਸੀ, ਉਵੇਂ ਦਾ ਔਰਾ ਬਣ ਗਿਆ, ਸਾਰਾ ਕੁਛ ਹੀ ਉਹ ਹੋਇਆ ਜੋ ਉਹਨੇ ਕਿਹਾ।
ਮਤਲਬ ਮੈਂ, ਹਾਂ, ਸਿੱਧੂ ਮੂਸੇਵਾਲੇ ਦੀ ਡੈਥ ਹੈ ਜਿਹੜੀ, ਉਹ ਅਨਨੈਚੁਰਲ ਡੈਥ ਆ।
ਅਨਨੈਚੁਰਲ ਡੈਥ।
ਠੀਕ ਹੈ ਜੀ।
ਹੂੰ
ਪਿਛਲੇ ਕਹਿੰਦੇ ਕਿ ਕਿਸੇ ਜੋਤਸ਼ੀ ਨੂੰ ਮਿਲਿਆ ਸੀ, ਉਹ ਐਸਟ੍ਰੋਲੋਜਰ ਨੂੰ ਮਿਲਿਆ ਸੀ, ਤੇ ਕੀ ਇਹ ਡੈਥ ਨੂੰ ਟਾਲਿਆ ਜਾ ਸਕਦਾ ਸੀ?
ਹੂੰ ਦੇਖੋ, ਵੈਸੇ ਤਾਂ ਸਿਆਣੇ ਕਹਿੰਦੇ ਨੇ ਮੌਤ ਅਤੇ ਜਨਮ ਨੂੰ ਕੋਈ ਟਾਲ ਨਹੀਂ ਸਕਦਾ, ਪਰ ਅਨਨੈਚੁਰਲ 'ਤੇ ਜੇ ਵਾਸਤੂ ਵਾਲਾ ਮਕਾਨ ਬਣਾ ਲੈਂਦਾ, ਉਹਦੀ ਮੌਤ ਹੋ ਨਹੀਂ ਸਕਦੀ,
ਜੀ। ਹੂੰ। ਅੱਛਾ।
ਬਿਲਕੁਲ ਨਹੀਂ ਹੁੰਦੀ। ਅਸੀਂ ਹੁਣ ਵੀ ਵੇਖਿਆ, ਸਾਨੂੰ ਕਈਆਂ ਦੇ ਆਉਂਦੇ ਨੇ ਵੀ ਆਹ ਦਿੱਕਤਾਂ ਆ ਰਹੀਆਂ ਨੇ, ਫਲਾਣੇ ਥਾਂ ਧਮਕੀ ਮਿਲੀ, ਉਹ ਕਰੀ।
ਹੂੰ।
ਅਸੀਂ ਜਾ ਕੇ ਵੇਖਦੇ ਹਾਂ, ਤੇਰਾ ਘਰ ਐਵੇਂ ਦਾ ਬਣਿਆ ਹੋਵੇਗਾ ਤਾਂ ਹੀ ਦਿੱਕਤਾਂ ਆ ਰਹੀਆਂ।
ਹੂੰ।
ਤੁਹਾਨੂੰ ਦੋ ਗੱਲਾਂ ਹੋਰ ਬੜੀਆਂ ਕੰਮ ਦੀਆਂ ਦੱਸਣਾ ਮੈਂ।
ਜੀ।
ਦੇਖੋ, ਸਾਡੀ ਪਾਕਿਸਤਾਨ ਨਾਲ ਇਸ ਟਾਈਮ ਕੋਈ ਜੰਗ ਨਹੀਂ ਚੱਲ ਰਹੀ, ਪਰ ਫਿਰ ਵੀ ਬਾਰਡਰ 'ਤੇ ਕੋਈ ਨਾ ਕੋਈ ਸਾਨੂੰ ਪਤਾ ਲੱਗਦਾ ਇੱਕ ਮਹੀਨੇ ਬਾਅਦ ਫਲਾਣੇ ਪਿੰਡ ਦਾ ਬੱਚਾ ਸ਼ਹੀਦ ਹੋ ਕੇ ਆ ਗਿਆ, ਇੱਕ ਫਲਾਣੇ ਸ਼ਹਿਰ ਦਾ ਸ਼ਹੀਦ ਹੋ ਕੇ ਆ ਰਿਹਾ, ਆ ਰਹੇ ਨੇ, ਜੰਗ ਨਹੀਂ ਲੱਗੀ ਇਸ ਦੇ ਬਾਵਜੂਦ ਵੀ।
ਨਹੀਂ ਚੱਲ। ਹਾਂ, ਹੋ ਗਿਆ। ਹਾਂ ਬਿਲਕੁਲ।
ਤੁਸੀਂ ਮੈਨੂੰ ਦੱਸਿਆ ਜੀ ਵੀ ਫਲਾਣੇ ਪਿੰਡ ਦਾ ਬੱਚਾ ਸ਼ਹੀਦ ਹੋ ਕੇ ਆਇਆ, ਮੈਂ ਤੁਹਾਨੂੰ ਪਹਿਲਾਂ ਐਡਵਾਂਸ ਨਕਸ਼ਾ ਬਣਾ ਦਿਆਂਗਾ, ਉਹਦੇ ਘਰ ਦੇ ਲੱਛਣ ਉਵੇਂ ਮਿਲਣਗੇ।
ਹੂੰ। ਤੁਸੀਂ ਫਿਊਚਰ ਦੱਸ ਸਕਦੇ ਹੋ ਮਤਲਬ ਨਕਸ਼ੇ ਤੋਂ?
ਹਾਂ, ਨਕਸ਼ਾ ਦੱਸ ਦਿਆਂਗਾ, ਕਿਉਂਕਿ ਉੱਥੇ ਬਾਰਡਰ 'ਤੇ 500 ਬੰਦਾ ਬੈਠਾ, ਸਾਡਾ ਜਵਾਨ ਬੈਠਾ, ਗੋਲੀਬਾਰੀ ਚੱਲ ਰਹੀ, ਉਹ ਇੱਕ ਦੇ ਗੋਲੀ ਕਿਉਂ ਵੱਜੀ?
ਅੱਛਾ। ਹੂੰ। ਹੂੰ, ਕਿਉਂ ਵੱਜੀ ਜੀ, ਕਾਰਨ ਦੱਸੋ ਉਹਦਾ।
ਕਾਰਨ ਉਹਦਾ ਘਰ ਦਾ ਫਾਲਟ ਮਿਲੇਗਾ, ਜਾਂ ਤਾਂ ਉਹਦਾ ਨਾਰਥ ਈਸਟ ਉੱਚਾ ਹੋਏਗਾ, ਚੁਬਾਰਾ ਵਗੈਰਾ ਜਿਵੇਂ ਪਾ ਦਿੰਦੇ ਨੇ, ਹਾਂਜੀ, ਅਤੇ ਜਾਂ ਰਸੋਈ ਦੇ ਉੱਤੋਂ ਪੌੜੀਆਂ ਵੀ ਹੋ ਸਕਦੀਆਂ, ਨਹੀਂ ਚਾਹੀਦੀਆਂ।
ਕੀ ਕੀ ਘਰ ਦੇ ਵਿੱਚ ਕੀ ਗਲਤ ਹੋ ਸਕਦਾ? ਅੱਛਾ। ਅੱਛਾ। ਰਸੋਈ ਦੇ ਉੱਤੋਂ ਪੌੜੀਆਂ ਹੋਣੀਆਂ ਨਹੀਂ ਚਾਹੀਦੀਆਂ?
ਦੂਜੀ ਗੱਲ, ਉਹਦੇ ਸਾਊਥ ਵੈਸਟ ਨੀਵਾਂ ਮਿਲੇਗਾ ਤੁਹਾਨੂੰ, ਹਾਂ, ਉਸੇ ਦੇ ਗੋਲੀ ਵੱਜਦੀ।
ਠੀਕ ਹੈ।
ਮੈਂ ਤਾਂ ਦਰਜਨਾਂ ਘਰ ਵੇਖ ਚੁੱਕਿਆ।
ਗੇਟ ਕਿੱਧਰ ਹੋਣਾ ਚਾਹੀਦਾ ਘਰ ਦਾ ਜੀ?
ਹਾਂਜੀ, ਗੇਟ ਦਿਸ਼ਾਵਾਂ ਸਾਰੀਆਂ ਚੰਗੀਆਂ ਨੇ, ਅੰਦਰੋਂ ਨਕਸ਼ਾ ਸਹੀ ਹੋਣਾ ਚਾਹੀਦਾ, ਦਿਸ਼ਾ ਕੋਈ ਮਾੜੀ ਨਹੀਂ।
ਘਰ ਦਾ ਗੇਟ ਕਿੱਧਰ ਹੋਣਾ ਚਾਹੀਦਾ ਜੀ? ਜੀ। ਜੀ।
ਹਾਂਜੀ,
ਮਤਲਬ ਮੇਨ ਚੀਜ਼ਾਂ ਇਹੀ ਨੇ, ਸਾਊਥ ਵੈਸਟ।
ਜਿਹੜੇ ਸਾਡੇ ਕੁਛ ਦੇਸ਼ ਦੇ ਨਾਗਰਿਕ ਪਾਕਿਸਤਾਨ ਦੀਆਂ ਜੇਲ੍ਹਾਂ 'ਚ ਨੇ, ਰਿਹਾ ਨਹੀਂ ਹੋ ਰਹੇ, ਨਹੀਂ ਹੋ ਰਹੇ ਨਾ, ਉਹਨਾਂ ਬਾਰੇ ਵੀ ਤੁਹਾਨੂੰ ਮੈਂ ਇੱਥੋਂ ਨਕਸ਼ਾ ਬਣਾ ਦਿਆਂਗਾ, ਘਰ ਉਹਨਾਂ ਦੇ ਉਵੇਂ ਮਿਲਣਗੇ।
ਹੂੰ। ਨਹੀਂ ਹੋ ਰਹੇ।
ਮੈਂ ਕਈਆਂ ਦੇ ਵੇਖ ਵੀ ਚੁੱਕਿਆ।
ਅੱਛਾ ਜੀ।
ਅਤੇ ਅੱਜ ਉਹ ਮਾਲੀ ਹਾਲਾਤ ਉਹਨਾਂ ਦੇ ਡਾਊਨ ਨੇ, ਮਕਾਨ ਨਹੀਂ ਬਣਾ ਸਕਦੇ।
ਹੂੰ।
ਤੁਸੀਂ ਕੋਈ ਸਿਸਟਮ ਬਣਾਓ, ਪ੍ਰਯੋਗ ਦੇ ਤੌਰ 'ਤੇ ਮੈਨੂੰ ਦੋ ਘਰ ਦਿਓ ਕਿਸੇ ਦੇ, ਮੈਂ ਇੱਥੇ ਉਹਨਾਂ ਦਾ ਘਰ ਬਣਾ ਕੇ ਦਿਆਂਗਾ।
ਹੂੰ।
ਜੇ ਪਾਕਿਸਤਾਨ 'ਚੋਂ ਰਿਹਾ ਹੋ ਕੇ ਨਾ ਆ ਜਾਣ ਤਾਂ ਮੈਂ ਕੰਮ ਛੱਡ ਦਿਆਂਗਾ ਜੀ।
ਅੱਛਾ ਜੀ।
ਹਾਂਜੀ,
ਬਹੁਤ ਵੱਡਾ ਚੈਲੰਜ ਹੈ ਇਹ।
ਬਹੁਤ ਵੱਡਾ ਚੈਲੰਜ ਮੈਂ ਸਵੀਕਾਰ ਕਰਨਾ, ਕੋਈ ਫੀਸ ਨਹੀਂ ਲਵਾਂਗਾ।
ਹੂੰ।
ਸਾਨੂੰ ਇੰਨੀ ਬੜੀ ਖੁਸ਼ੀ ਹੋਏਗੀ ਸਾਡੇ ਦੇਸ਼ ਦੇ ਨਾਗਰਿਕ ਆਪਣੇ ਘਰ ਆ ਰਹੇ ਨੇ, ਕੋਈ ਵਿਦਆਊਟ ਫੀਸ ਮੈਂ ਕੰਮ ਕਰਾਂਗਾ ਉਹਨਾਂ ਲਈ।
ਅੱਛਾ। ਠੀਕ ਹੈ।
ਹੂੰ
ਮੈਂ ਥੋੜ੍ਹਾ ਜਿਹਾ ਦੁਬਾਰੇ ਸਿਤਾਰਿਆਂ ਦੀ ਕੁੰਡਲੀ 'ਤੇ ਆ ਰਿਹਾ।
ਹੂੰ
ਸਿੱਧੂ ਮੂਸੇਵਾਲੇ 'ਤੇ ਹੋ ਗਿਆ, ਦਿਲਜੀਤ ਦੋਸਾਂਝ, ਅੱਜ ਗਲੋਬਲੀ ਉਹਨਾਂ ਦਾ ਨਾਂ ਬਹੁਤ ਵੱਡਾ ਜੀ, ਹੈ ਨਾ?
ਹੂੰ ਹੂੰ
ਉਹਨਾਂ ਦੇ ਸਾਰਾ ਕੁਛ ਸੈੱਟ ਆ?
ਬਿਲਕੁਲ ਹੋਏਗਾ ਜੀ, ਬਿਨਾਂ ਉਹਦੇ ਤੋਂ ਨਹੀਂ ਹੋ ਸਕਦਾ।
ਉਹਨਾਂ ਦੇ।
ਕਈ ਪਹਿਲਾਂ ਤਾਂ ਲੋਕ ਰਾਜੇ ਮਹਾਰਾਜੇ ਸ਼ਰੇਆਮ ਲਿਖਦੇ ਸੀ ਇਹ ਮੇਰੇ ਰਾਜ ਪੁਰੋਹਿਤ ਨੇ, ਰਾਜ ਤਿਲਕ ਰਾਜ ਪੁਰੋਹਿਤ ਕਰਦੇ ਸੀ।
ਹੂੰ। ਹੂੰ।
ਅਤੇ ਹੁਣ ਕਈ ਲੁਕੋ ਕੇ ਰੱਖਦੇ ਨੇ ਵੀ ਲੋਕ ਇਹ ਨਾ ਸਮਝਣ ਲੱਗ ਜਾਣ ਵੀ ਇਹ ਜੋਤਸ਼ੀ ਕੋਲ ਜਾਂਦਾ, ਵਾਸਤੂ ਕੋਲ ਜਾਂਦਾ। ਹੁੰਦੇ ਸਭ ਦੇ ਨੇ, ਬਿਨਾਂ ਵਾਸਤੂ ਤੋਂ, ਬਿਨਾਂ ਉਹਦੇ ਤੋਂ ਚੜ੍ਹਾਈ ਕਿਸੇ ਦੀ ਨਹੀਂ ਹੋ ਸਕਦੀ।
ਹੂੰ। ਹੂੰ। ਅੱਛਾ।
ਜੇ ਹੁੰਦੀ ਹੈ ਤਾਂ ਕੋਈ ਸਾਲ 6 ਮਹੀਨੇ ਦੀ ਹੋ ਸਕਦੀ ਹੈ।
ਜਿਹੜਾ ਬੰਦਾ ਫੇਮਸ ਹੋਊਗਾ ਜੀ, ਉਹਦੇ 'ਚ ਕੀ ਖਾਸੀਅਤ ਹੁੰਦੀ ਹੈ?
ਹਾਂ, ਉਹਦੀ ਹੋਏ
ਮੰਨ ਲਓ ਘਰ ਦੇ ਵਿੱਚ ਕੀ ਖਾਸੀਅਤ ਹੁੰਦੀ?
ਉਹਦਾ ਔਰਾ ਕੰਮ ਕਰਦਾ, ਉਹਦਾ ਆਪਦਾ ਔਰਾ ਤਾਂ ਹੀ ਕੰਮ ਕਰੇਗਾ, ਉਹਦਾ ਘਰ ਦਾ ਔਰਾ ਚੰਗਾ ਅਤੇ ਉਹਦੇ ਸਟੂਡੀਓ ਦਾ ਔਰਾ ਚੰਗਾ ਅਤੇ
ਹਾਂ। ਅੱਛਾ।
ਤਾਂ ਹੀ ਕੰਮ ਕਰੇਗਾ।
ਠੀਕ ਆ। ਹੁਣ ਸਾਡੇ ਦਰਸ਼ਕ ਤੁਹਾਨੂੰ, ਹੂੰ, ਜੇ ਤੁਹਾਨੂੰ ਦਰਸ਼ਕ ਸੰਪਰਕ ਕਰਨ, ਉਹਨਾਂ ਦੇ ਘਰੇ ਤੁਸੀਂ ਵਿਜ਼ਿਟ ਕਰ ਸਕਦੇ ਹੋ?
ਤੁਸੀਂ ਦੇਖੋ ਗੋਲਡ ਮਾਈਨ ਦੀਆਂ ਫਿਲਮਾਂ ਕਿਉਂ ਇੰਨੀਆਂ ਹਿੱਟ ਹੋ ਰਹੀਆਂ ਨੇ? ਉਹ ਵਾਸਤੂ ਤੋਂ ਬਿਨਾਂ ਇੱਕ ਕਿੱਲ ਵੀ ਨਹੀਂ ਲਾਉਂਦੇ। ਹਾਂ ਹਾਂ, ਕਿਹਦੇ ਘਰੇ?
ਜੋ ਵੀ ਤੁਹਾਨੂੰ ਕੰਟੈਕਟ ਕਰੇ ਆਪਣੀ ਵੀਡੀਓ ਦੇ।
ਹਾਂ ਕਰੇ, ਅਸੀਂ ਤੇ ਕੰਮ ਹੀ ਸਾਡਾ ਇਹ ਹੈ, ਕਰੇ।
ਜੀ।
ਹਾਂ,
ਜੀ ਬਿਲਕੁਲ। ਤੇ
ਅਸੀਂ ਚਾਹੁੰਦੇ ਹਾਂ ਸਾਨੂੰ ਆਮ ਕੰਮ ਨਾ ਦੇਣ, ਜਿਹੜੇ ਕੋ ਬੈਠੇ ਨੇ ਲੋਕਲ ਛੋਟੇ ਮੋਟੇ ਕੰਮ ਕਰਾਉਣ।
ਹੂੰ। ਹੂੰ। ਹੂੰ।
ਸਾਨੂੰ ਸਵਾਦ ਤਾਂ ਸਾਨੂੰ ਚੈਲੰਜ ਵਾਲਾ ਕੰਮ ਕਰਨ ਵੀ 10 ਬੰਦੇ ਇੱਥੋਂ ਹੱਥ ਖੜ੍ਹੇ ਕਰਕੇ ਚਲੇ ਗਏ, ਕੰਮ ਨਹੀਂ ਹੋ ਰਿਹਾ।
ਅੱਛਾ।
ਅਤੇ ਸਾਨੂੰ, ਮੈਂ ਮੁੰਬਈ ਵੀ ਜਾਂਦਾ, ਮੈਂ ਦੁਬਈ ਵੀ ਜਾਂਦਾ, ਮੈਂ ਚਾਈਨਾ ਵੀ ਜਾਂਦਾ, ਮੈਂ ਥਾਈਲੈਂਡ, ਮੈਂ ਸਾਰੇ ਕਈ ਥਾਵਾਂ 'ਤੇ ਜਾਂਦਾ, ਲੋਕ ਮੈਨੂੰ ਲੈ ਕੇ ਜਾਂਦੇ ਨੇ, ਸਾਨੂੰ ਫੀਸ ਵੀ ਦਿੰਦੇ, ਆਉਣ ਜਾਣ ਦਾ ਵੀ ਸਾਰਾ ਕਰਦੇ ਨੇ।
ਹਾਂ। ਜੀ। ਹੂੰ।
ਪਰ ਮੈਂ ਉਹਨਾਂ ਨੂੰ ਕਹਿੰਦਾ ਵੀ ਮੈਨੂੰ ਚੈਲੰਜ ਵਾਲਾ ਕੰਮ ਹੈ ਤੇ ਖੜਿਆ ਜੇ, ਮੈਨੂੰ ਜਣੇ ਖਾਨੇ ਕੰਮ 'ਤੇ ਨਾ ਖੜਿਆ ਜੇ।
ਹਾਂ, ਜੋ ਵੋਟਾਂ ਦੇ ਵਿੱਚ ਉੱਠ ਰਿਹਾ ਵਿਧਾਇਕ ਚਾਹੇ ਸਰਪੰਚ, ਉਹਦਾ ਉਹ ਤੁਹਾਨੂੰ ਬੰਦਾ ਦੇਵਾਂਗੇ।
ਹਾਂਜੀ, ਹਾਂ ਹਾਂ ਹਾਂ, ਬਿਲਕੁਲ ਦਿਓ।
ਠੀਕ ਹੈ ਜੀ। ਉਹ ਬੰਦੇ ਦਾ ਤੁਸੀਂ ਘਰ ਡਿਜ਼ਾਈਨ ਕਰਨਾ, ਉਹ ਬੰਦੇ ਨੂੰ ਤੁਸੀਂ ਜੋ ਵੀ ਹੈ ਨਾ ਐਸਟ੍ਰੋਲੋਜੀ ਹਿਸਾਬ ਨਾਲ ਕਰਨਾ, ਉਹ ਬੰਦਾ ਤੁਹਾਡੇ ਕਹੇ ਅਨੁਸਾਰ ਜੋ ਕਰੂਗਾ ਤਾਂ ਉਹ ਸਰਪੰਚ ਜਾਂ ਵਿਧਾਇਕ ਬਣ ਜੂ।
ਹੂੰ, ਬਿਲਕੁਲ ਬਣੇਗਾ ਜੀ।
ਚੈਲੰਜ।
ਉਹਦੀ ਕੁੰਡਲੀ ਵਿਖਾਓ, ਰਾਜਯੋਗ ਵੀ ਹੈ ਕਿ ਨਹੀਂ ਹੈ।
ਹਾਂ, ਵੀ ਉਹੀ ਜਿਹਾ ਬੰਦਾ ਹੀ।
ਕੁੰਡਲੀ 'ਚ ਰਾਜਯੋਗ ਹੋਏਗਾ ਤਾਂ ਮੈਂ ਮਕਾਨ ਬਣਾਵਾਂਗਾ ਅਤੇ ਵੇਖੋ ਨਜ਼ਾਰਾ।
ਹਾਂ।